ਜਦੋਂ ਚਾਰ ਦਸੰਬਰ ਨੂੰ ਦੁਰਾਹੇ ਦੇ ਪਿੰਡ ਲੰਡਾ ਵਿੱਚ ਬੇਅਦਬੀ ਦਾ ਮਾਮਲਾ ਹੁੰਦਾ, ਤੁਹਾਡੇ ਕੋਲ ਵੀਡੀਓ ਪਹੁੰਚਦੀ ਹੈ, ਸਾਰੇ ਮਾਮਲਾ ਤੁਸੀਂ ਕਰਦੇ ਹੋ, ਆਪਣੇ ਬਿਹਾਫ ਤੇ ਜਾ ਕੇ ਉਸ ਬੰਦੇ ਨੂੰ ਫੜਦੇ ਹੋ, ਥਾਣੇ ਵਿੱਚ ਦਿੰਦੇ ਹੋ, ਹੁਣ ਉਲਟਾ ਪਰਚਾ ਤੁਹਾਡੇ ਤੇ ਹੋ ਗਿਆ।
ਕੱਲ ਨੂੰ ਤੁਸੀਂ ਮੈਨੂੰ ਦੇਖੋਗੇ, ਇਹ ਐਗਜ਼ਾਮਪਲ ਪੰਜਾਬ 'ਚ ਕਿਵੇਂ ਦੀ ਸੈੱਟ ਕਰ ਰਹੇ ਆ ਵੀ ਜਿੰਨੀਆਂ ਮਰਜ਼ੀ ਬੇਅਦਬੀਆਂ ਕਰੋ, ਬਰਾਬਰ ਪਰਚਾ ਦਰਜ ਕਰਾਂਗੇ। ਕੱਲ ਨੂੰ ਕਿਸੇ ਦੀ ਹਿੰਮਤ ਨਹੀਂ ਪਊਗੀ ਵੀ ਕੱਲ ਨੂੰ ਬੇਅਦਬੀ ਵਾਲੇ ਨੂੰ ਫੜਨ ਦੀ।
ਮੈਂ ਤੁਹਾਨੂੰ ਉਹੀ ਪੁੱਛਣਾ ਚਾਹੁੰਦਾ, ਤੁਸੀਂ ਕਿਹਾ ਕਿ ਪਿੰਡ ਦੇ ਬਾਕੀ ਬੰਦੇ ਉਸ ਉਸ ਟਾਈਮ ਖੜੇ ਸੀ, ਉਹਨਾਂ ਨੇ ਕੁਝ ਨਹੀਂ ਕਿਹਾ। ਤੁਸੀਂ ਜਦੋਂ ਲੈ ਕੇ ਗਏ ਚਾਰ ਤਰੀਕ ਨੂੰ ਆਪਣੇ ਯਾਰਾਂ ਦੋਸਤਾਂ ਨੂੰ, ਤੁਸੀਂ ਪਿੰਡ ਦੇ ਪੰਚ ਸਰਪੰਚਾਂ ਨੂੰ ਕਿਉਂ ਨਹੀਂ ਕਿਹਾ ਕਿ ਉਹ ਵੀ ਨਾਲ ਆਣ?
ਮੈਂ ਕਿਸੇ ਨੂੰ ਨਹੀਂ ਲੈ ਕਰੋ, ਗੱਲ ਕੀ ਸੀ, ਪਿੰਡ ਦਾ ਮੁੱਦਾ ਸੀ। ਮੈਂ ਕਹਿੰਦਾ ਪਿੰਡ ਦੀ ਇੱਜ਼ਤ ਢੱਕੀ ਜਾਵੇ, ਵਧੀਆ ਗੱਲ ਆ। ਮੈਂ ਵੀਡੀਓ 'ਚ ਵੀ ਕਹਿੰਦਾ ਰਿਹਾ ਵੀ ਇੱਕ ਬੰਦੇ ਦੇ ਗਲਤ ਹੋਣ ਨਾਲ ਪਿੰਡ ਗਲਤ ਨਹੀਂ ਹੁੰਦਾ, ਪਰ ਇਹ ਕੋਈ ਆਪਸੀ ਰੰਜਿਸ਼ ਦਾ ਮਾਮਲਾ ਨਹੀਂ ਸੀ ਵੀ ਜਿਹਨੂੰ ਪਿੰਡ 'ਚ ਸੁਲਝਾਇਆ ਜਾਵੇ। ਇਹ ਗੁਰੂ ਸਾਹਿਬ ਦੀ ਬੇਅਦਬੀ ਸੀ।
ਫਰੀਦਕੋਟ ਦੇ ਗੁਰਦੁਆਰਾ ਸਾਹਿਬ ਵਿੱਚ ਗੁਰੂ ਘਰ ਵਿੱਚ ਨਿਹੰਗ ਸਿੱਖਾਂ ਵੱਲੋਂ ਕਬਜ਼ਾ ਕੀਤਾ ਜਾਂਦਾ, ਪੁਲਿਸ ਵੱਲੋਂ ਫਾਇਰਿੰਗ ਹੁੰਦੀ ਹੈ, ਇੱਕ ਹੋਮਗਾਰਡ ਸ਼ਹੀਦ ਹੋ ਜਾਂਦਾ ਹੈ, ਜਾਂ ਫਿਰ ਲੁਧਿਆਣੇ ਦੇ ਇੱਕ ਮੰਦਿਰ ਵਿੱਚ ਕੁਝ ਗੁੰਡੇ ਜੁੱਤੀਆਂ ਪਾ ਕੇ ਅੰਦਰ ਵੜਦੇ ਨੇ, ਉਦੋਂ Honey Sethi ਕਿਉਂ ਨਹੀਂ ਬੋਲਦੇ?
ਮੈਂ ਮੇਰਾ ਲੈਵਲ ਨਹੀਂ ਐਡਾ ਵੱਡਾ, ਮੈਂ ਹਰੇਕ ਤੇ ਜਵਾਬ ਦੇਵਾਂ। ਜੋ ਮੇਰੇ ਤੱਕ ਪਹੁੰਚ ਹੁੰਦੀ ਹੈ ਮੈਂ ਉਹਦਾ ਸੋਲਵ ਆਊਟ ਕਰਦਾ। ਬਹੁਤ ਗੱਲਾਂ ਮੇਰੇ ਤੱਕ ਪਹੁੰਚੀਆਂ ਹੋਣੀਆਂ ਨੇ, ਮੈਂ ਛੱਡਤੀਆਂ, ਨਹੀਂ ਕੀਤੀਆਂ, ਆਪਣੀ ਮਰਜ਼ੀ ਸੀਗੀ, ਜਿਹੜੀ ਠੀਕ ਲੱਗਦੀ ਆਪਾਂ ਕੀਤੀ।
ਡੀਐਸਪੀ ਤੁਹਾਨੂੰ ਮਾਫੀ ਮੰਗਣ ਲਈ ਕਹਿੰਦੇ ਨੇ, ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਕੇ ਤੁਸੀਂ ਮਾਫੀ ਮੰਗੋਗੇ ਕਦੇ? ਹਾਈ ਕੋਰਟ ਅਜੇ ਚਾਰ ਤਰੀਕ ਹੋਣੀ ਹੈ, ਚਾਰ ਤਰੀਕ ਅਜੇ ਬਹੁਤ ਟਾਈਮ ਹੈ। ਐਸਜੀਪੀਸੀ ਵੱਲੋਂ ਕਿਸੇ ਵੱਲੋਂ ਕੋਈ ਸੁਨੇਹਾ ਆ ਗਿਆ?
ਕੋਈ ਇਹ ਮੈਨੂੰ ਪੁੱਛਦੇ ਨੇ ਵੀ ਤੂੰ ਉੱਥੇ ਕਿਉਂ ਗਿਆ? ਠੀਕ ਹੈ, ਚਾਰ ਬੰਦਿਆਂ ਨੂੰ ਪਿੰਡ 'ਚ ਪਤਾ ਸੀ, ਉਹਨਾਂ ਨੇ ਕੁਝ ਨਹੀਂ ਕੀਤਾ, ਮੈਂ ਜਾ ਕੇ ਕਰ ਲਿਆ, ਕੁਝ ਗਲਤ ਕਰ ਲਿਆ?
ਉਹ ਤੁਸੀਂ, ਮੈਂ ਤੁਹਾਡਾ ਕਿਤੇ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਕਿਹਾ ਕਿ ਮੇਰੇ ਕੋਲ ਰਿਕਾਰਡਿੰਗ ਹੈਗੀਆਂ, ਉਹ ਰਿਕਾਰਡਿੰਗ ਹਾਲੇ ਤੱਕ ਤੁਸੀਂ ਜਨਤਾ ਤੱਕ ਕਿਉਂ ਨਹੀਂ ਕੀਤੀ?
ਵੀ ਮੈਂ ਨਹੀਂ ਮਾਫੀ ਮੰਗਣੀ, ਮੈਂ ਆਪਣੇ ਗੁਰੂ ਸਾਹਿਬ ਦਾ ਬਦਲਾ ਲਿਆ, ਮੈਂ ਆਪਣੀ ਗੱਲ ਤੇ ਖੜਾ, ਮੇਰੇ ਕੋਲ ਕੱਲੀ ਕੱਲੀ ਗੱਲ ਦੀ ਰਿਕਾਰਡਿੰਗ ਹੈ।
ਤੇ ਕੀ ਜਿਹੜੇ ਲੋਕਾਂ ਨੂੰ ਬੇਅਦਬੀ ਕਰਨ ਵਾਲੇ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਹੈ, ਕਿ ਉਹ ਵੀ ਸਹੀ ਹੈ Honey Sethi ਦੀ ਨਿਗਾਹ ਵਿੱਚ?
ਮੈਂ ਇੱਕ ਹਫ਼ਤਾ ਪਹਿਲਾਂ ਇੱਕ ਹਫ਼ਤਾ ਪਹਿਲਾਂ ਐਂਬੂਲੈਂਸ ਵੱਲੋਂ ਮੈਨੂੰ ਕਿਹਾ ਗਿਆ ਵੀ ਬਿਆਨ ਦਰਜ ਕਰਾ ਵੀ ਪਿਸਟਲ ਦੀ ਨੋਕ ਤੇ ਤੂੰ ਐਂਬੂਲੈਂਸ ਨੂੰ ਅਗਵਾ ਕੀਤਾ।
ਕਿਆ ਬੀਇੰਗ sikh ਤੁਹਾਨੂੰ ਐਸਜੀਪੀਸੀ ਵੱਲੋਂ ਜੇਕਰ ਕੋਈ ਕਾਲ ਆਂਦੀ ਹੈ ਜਾਂ ਕੋਈ ਇਨਫੋਰਮੇਸ਼ਨ ਆਂਦੀ ਹੈ, ਉਹ ਕਹਿਣ ਅਸੀਂ ਤੁਹਾਨੂੰ ਇਸ ਪੂਰੇ ਮਾਮਲੇ ਵਿੱਚ ਬਰੀ ਕਰਵਾ ਸਕਦੇ ਹਾਂ, ਜਾਂ ਫਿਰ ਤੁਹਾਨੂੰ ਜੇ ਬਰੀ ਹੋਣਾ ਹੈ ਮਾਫੀ ਮੰਗਣੀ ਪਵੇਗੀ, ਐਸਜੀਪੀਸੀ ਤੋਂ ਉੱਤੇ ਅਹੁਦੇਦਾਰ ਕਿਸੇ ਬੰਦੇ ਵੱਲੋਂ ਫੋਨ ਆਵੇ, ਫਿਰ Honey Sethi ਦਾ ਜਵਾਬ ਕੀ ਹੋਵੇ? ਕਿਉਂਕਿ ਤੁਸੀਂ ਆਪ ਕਿਹਾ ਕਿ ਜਿਹੜੇ ਗੁਟਕਾ ਸਾਹਿਬ ਦੇ ਅੰਗ ਖਿਲਾਰੇ ਹੋਏ ਸੀ ਉਹਨਾਂ ਨੂੰ ਤੁਸੀਂ ਬਾਇੱਜ਼ਤ ਉਹਨਾਂ ਨੂੰ ਸਬਮਿਟ ਕੀਤਾ, ਵਾਪਸ ਐਸਜੀਪੀਸੀ ਦੇ ਲੋਕਾਂ ਨੂੰ ਜਮ੍ਹਾਂ ਕਰਾਇਆ। ਹੁਣ ਉਹਨਾਂ ਵੱਲੋਂ ਹੀ ਜੇਕਰ ਤੁਹਾਨੂੰ ਫੋਨ ਆਵੇ,
ਫਿਰ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇੱਕ ਸਿੱਖ ਜਵਾਕ ਬੇਅਦਬੀ ਦਾ ਬਦਲਾ ਲੈ ਰਿਹਾ, ਅਸੀਂ ਉਹਨੂੰ ਜਾ ਕੇ ਪੁੱਛੀਏ ਵੀ ਤੈਨੂੰ ਕੋਈ ਚੀਜ਼ ਚਾਹੀਦੀ ਹੈ, ਤੈਨੂੰ ਸਪੋਰਟ ਚਾਹੀਦੀ ਹੈ? ਉਹਨਾਂ ਦਾ ਨਹੀਂ ਚਾਹੀਦਾ
ਬਟ ਫਿਰ ਵੀ ਇੱਕ ਸਿੱਖ ਹੋਣ ਦੇ ਨਾਤੇ ਪੰਜਾਬ ਦੀ ਇੰਨੀ ਵੱਡੀ ਪੁਰਾਣੀ ਇੱਕ ਪੋਲੀਟੀਕਲ ਪਾਰਟੀ ਹੈ, ਇਕਲੌਤੀ ਪੋਲੀਟੀਕਲ ਪਾਰਟੀ ਜਿਹੜੀ ਇੰਨੇ ਸਮੇਂ ਤੋਂ ਸਿੱਖਾਂ ਦੀ ਜਾਂਦੀ ਹੈ।
ਤੁਸੀਂ ਜੋ ਕਹਾਣਾ ਚਾਹੁੰਦੇ ਹੋ ਤੁਹਾਨੂੰ ਪਤਾ ਹੈ, ਜੋ ਤੁਸੀਂ ਕਹਾਣਾ ਚਾਹੁੰਦੇ ਹੋ ਤੁਹਾਨੂੰ ਪਤਾ ਹੈ ਵੀ ਮੈਨੂੰ ਨਾਰਾਜ਼ਗੀ ਹੈ।
ਕੁਛ ਨਹੀਂ ਖਾਣਾ। ਜਦੋਂ ਚਾਰ ਦਸੰਬਰ ਨੂੰ ਦੁਰਾਹੇ ਦੇ ਪਿੰਡ ਲੰਡਾ ਵਿੱਚ ਬੇਅਦਬੀ ਦਾ ਮਾਮਲਾ ਹੁੰਦਾ, ਤੁਹਾਡੇ ਕੋਲ ਵੀਡੀਓ ਪਹੁੰਚਦੀ ਹੈ, ਸਾਰੇ ਮਾਮਲਾ ਤੁਸੀਂ ਕਰਦੇ ਹੋ, ਆਪਣੇ ਬਿਹਾਫ ਤੇ ਜਾ ਕੇ ਉਸ ਬੰਦੇ ਨੂੰ ਫੜਦੇ ਹੋ, ਥਾਣੇ ਵਿੱਚ ਦਿੰਦੇ ਹੋ, ਹੁਣ ਉਲਟਾ ਪਰਚਾ ਤੁਹਾਡੇ ਤੇ ਹੋ ਗਿਆ। ਪਹਿਲੀ ਗੱਲ ਇਹ ਮੈਂ ਕਹਿਣਾ ਚਾਹੁੰਦਾ ਕਿ ਤੁਹਾਨੂੰ ਨਹੀਂ ਲੱਗਦਾ ਕਿ ਹਰ ਕਿਤੇ ਵੀ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ, ਜੇਕਰ ਪੰਜਾਬ ਦੀ ਕੋਈ ਬੇਅਦਬੀ ਹੁੰਦੀ ਹੈ ਕਿਤੇ ਵੀ, ਹੋਣਾ ਬਹੁਤ ਬੁਰੀ ਬੁਰੀ ਗੱਲ ਹੈ, ਕਿਸੇ ਵੀ ਧਰਮ ਨਾਲ ਹੋਵੇ, ਚਾਹੇ ਉਹ ਸਿੱਖ ਧਰਮ ਦੇ ਨਾਲ ਹੈ, ਹਿੰਦੂ ਧਰਮ ਦੇ ਨਾਲ ਹੈ, ਕਿਸੇ ਵੀ ਧਰਮ ਦੇ।
ਇਹ ਡੀਐਸਪੀ ਸਾਹਿਬ ਦਾ ਨਾਮ, ਇਹ ਡੀਐਸਪੀ ਸਾਹਿਬ ਦਾ ਨਾਮ ਹੈ Honey Sethi ਨੂੰ ਵਧੀਆ ਕਾਰਗੁਜ਼ਾਰੀ ਲਈ ਕੱਲ ਚੰਗੇ ਹੱਥ ਕਾਲੇ ਕਰਵਾਏ ਗਏ ਮੇਰੇ, ਬਹੁਤ ਸੋਹਣਾ ਸਨਮਾਨ ਕੀਤਾ ਗਿਆ। ਇਹ ਸਨਮਾਨ ਤਾਂ ਕੁਛ ਨਹੀਂ, ਇਹ ਤਾਂ ਪਿੰਡਾਂ ਵਾਲੇ ਭਾਜੀ ਪਾਗਲ ਨੇ ਜਿਹੜੇ ਮੈਨੂੰ ਸੌ ਸੌ ਕਿਲੋਮੀਟਰ ਤੱਕ ਬੁਲਾਉਂਦੇ ਨੇ, ਸਰੋਪੇ ਦਿੰਦੇ ਨੇ, ਸ਼ੀਲਡਾਂ ਦਿੰਦੇ ਨੇ, ਪਿਆਰ ਦਿੰਦੇ ਨੇ, ਬਜ਼ੁਰਗ ਘਰਾਂ 'ਚ ਬੁਲਾਉਂਦੇ। ਉਹਨਾਂ ਨੂੰ ਨਹੀਂ ਭਾਜੀ ਪਤਾ ਵੀ ਮੈਂ ਬੰਦਾ ਕਿਹੋ ਜਿਹਾ, ਕਿਉਂਕਿ ਮੇਰਾ ਬਹੁਤ ਉਹਨਾਂ ਮੈਂ ਕਿਲੋ ਕਿਲੋ ਹੀਰੋਇਨ ਲੈ ਕੇ ਤੁਰਦਾ ਫਿਰਦਾ।
ਹੂੰ
ਬਾਈ ਜੀ ਬੰਦੇ ਦਾ ਕਿਰਦਾਰ ਵੀ ਹੁੰਦਾ, ਪਰਚਾ ਛੋਟਾ ਹੋਵੇ ਵੱਡਾ ਹੋਵੇ, ਕੌਮ ਪਿੱਛੇ ਪਿਆ ਕੋਈ ਵੱਡੀ ਗੱਲ ਨਹੀਂ, ਪਰ ਪਰਚਾ ਪਿਓ ਪਵੇ ਕਿਉਂ? ਰਿਸ਼ਭ ਜੀ ਤੁਸੀਂ ਮੈਨੂੰ ਇਹ ਦੱਸੋ,
ਜੀ ਬਿਲਕੁਲ ਪਰਚਾ।
ਅੱਜ ਤੁਸੀਂ ਮੇਰੇ ਵੱਲ ਦੇਖ ਰਹੇ ਹੋ, ਤੁਸੀਂ ਨਿਊਜ਼ ਚੈਨਲ ਚਲਾ ਰਹੇ ਹੋ, ਅੱਜ ਤੁਸੀਂ ਦੇਖ ਰਹੇ ਹੋ ਵੀ ਇੱਕ ਚੰਗੇ ਭਲੇ ਬੰਦੇ ਤੇ ਪੰਜ ਧਾਰਾ ਲਾ ਕੇ ਪਰਚਾ ਦਰਜ ਕਰਾਤਾ। ਮੈਂ ਕੋਰਟ 'ਚ ਫਿਰਦਾ, ਥਾਣੇ ਫਿਰਦਾ, ਗੱਡੀ ਛਡਾਉਣਾ ਫਿਰਦਾ, ਚਲੋ ਮੈਨੂੰ ਲੋੜ ਆ ਮੈਂ ਛਡਾਉਣਾ, ਮੈਂ ਕਿਹੜਾ ਰਜਵਾੜਾ ਵੀ ਮੇਰੇ ਕੋਲ ਵੀਹ ਗੱਡੀਆਂ ਨੇ, ਠੀਕ ਹੈ। ਪਰ ਕੱਲ ਨੂੰ ਤੁਸੀਂ ਮੈਨੂੰ ਦੇਖੋਗੇ ਇਹ ਐਗਜ਼ਾਮਪਲ ਪੰਜਾਬ 'ਚ ਕਿਵੇਂ ਦੀ ਸੈੱਟ ਕਰ ਰਹੇ ਆ ਵੀ ਜਿੰਨੀਆਂ ਮਰਜ਼ੀ ਬੇਅਦਬੀਆਂ ਕਰੋ ਬਰਾਬਰ ਪਰਚਾ ਦਰਜ ਕਰਾਂਗੇ। ਕੱਲ ਨੂੰ ਕਿਸੇ ਦੀ ਹਿੰਮਤ ਨਹੀਂ ਪਊਗੀ ਵੀ ਕੱਲ ਨੂੰ ਬੇਅਦਬੀ ਵਾਲੇ ਨੂੰ ਫੜਨ ਦੀ। ਉਹ ਕਹੂਗਾ ਯਾਰ ਪਏ ਅੰਗ ਪਏ ਲੈਣ ਦੇ, ਮੈਂ ਕੀ ਲੈਣਾ। ਉਹ ਹਨੀ ਦਾ ਹਾਲ ਦੇਖੋ ਕੀ ਕੀਤਾ ਹਨਾ, ਕੰਮ ਮੇਰਾ ਛੁੱਟਿਆ ਪਿਆ, ਹਫ਼ਤੇ ਬਾਅਦ ਦੁਕਾਨ 'ਚ ਵੜਿਆ ਅੱਜ।
ਤੁਹਾਨੂੰ ਲੱਗਦਾ ਜਿਵੇਂ ਅਕਸਰ ਦੇਖਿਆ ਗਿਆ ਕਿ ਜਦੋਂ ਕੋਈ ਬੰਦਾ ਬੇਅਦਬੀ ਕਰਦਾ ਤਾਂ ਮੌਕੇ ਤੇ ਉਸ ਨਾਲ ਕੋਈ ਨਾ ਕੋਈ ਘਟਨਾ ਅਜਿਹੀ ਵਾਪਰ ਜਾਂਦੀ ਹੈ ਜਿਸ ਨੂੰ ਬਾਅਦ ਚ ਲੋਕ ਕਹਿੰਦੇ ਨੇ ਨਹੀਂ ਹੋਣਾ ਚਾਹੀਦਾ। ਤੁਹਾਨੂੰ ਲੱਗਦਾ ਤੁਸੀਂ ਉਸ ਬੰਦੇ ਨੂੰ ਫੜਵਾ ਹਵਾਲੇ ਕਰ ਦਿੱਤਾ, ਤੁਹਾਨੂੰ ਵੀ ਉਸ ਨਾਲ ਕੁਝ ਅਜਿਹਾ ਹੀ ਕਰਦਾ?
ਹੂੰ ਮੈਂ ਨਾ ਜਦੋਂ ਬੇਅਦਬੀ ਵਾਲੀ ਘਟਨਾ ਦੇਖਦਾ ਹੁੰਦਾ ਸੀ, ਜਦੋਂ ਦਿੱਲੀ ਮਾਰਿਆ ਗਿਆ, ਮਾਰ ਕੇ ਟੰਗ ਦਿੱਤਾ ਗਿਆ, ਦਰਬਾਰ ਸਾਹਿਬ ਮਾਰਿਆ ਗਿਆ, ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਸੀ ਵੀ ਮਾਰਨਾ ਨਹੀਂ ਚਾਹੀਦਾ, ਠੀਕ ਹੈ। ਮਾਰ ਕੇ ਉਹ ਬੰਦੇ ਤੋਂ ਪਤਾ ਨਹੀਂ ਲੱਗਣਾ ਉਹਦੇ ਪਿੱਛੇ ਕੌਣ ਸੀ ਕੌਣ ਨਹੀਂ ਸੀ, ਏਦਾਂ ਹੀ ਸੀ ਨਾ। ਮੇਰੀ ਇਹ ਪਰਸਨਲ ਸੋਚ ਹੈ, ਕਿਸੇ ਦੀ ਇਹ ਅਲੱਗ ਹੋ ਸਕਦੀ ਹੈ। ਚਲੋ ਸਾਨੂੰ ਪਤਾ ਲੱਗਿਆ, ਅਸੀਂ ਵੈਰੀਫਾਈ ਕੀਤਾ, ਉਹ ਔਨ ਰਿਕਾਰਡ ਮੰਨਿਆ।
ਹੂੰ
ਅਸੀਂ ਕਿਹਾ ਵੀ ਪ੍ਰਸ਼ਾਸਨ ਦੇ ਜਿਨ੍ਹਾਂ ਨੇ ਲੱਤਾਂ ਬਾਹਾਂ ਵੱਢਤੀਆਂ, ਜਿਨ੍ਹਾਂ ਨੇ ਕਤਲ ਕਰਤਾ, ਉਹ ਵੀ ਬੰਦੇ ਅੱਜ ਪੰਜਾਬ 'ਚ ਹੀ ਫਿਰਦੇ ਨੇ, ਠੀਕ ਹੈ। ਇੱਕ ਅਸੀਂ ਤੇ ਸਾਡੀ ਟੀਮ ਨੇ ਜਾ ਕੇ ਪੁਲਿਸ ਨੂੰ ਪੁਲਿਸ ਨੂੰ ਹੈਂਡ ਓਵਰ ਕੀਤਾ, ਉਹ ਬੰਦੇ ਤੇ ਉਹ ਬੰਦੇ ਤੇ ਇੱਕ ਵੀ ਝਰੀਟ ਨਹੀਂ ਹੈਗੀ।
ਤੁਹਾਨੂੰ ਲੱਗਦਾ ਜਿਹੜੀ
ਅੱਜ ਵੀ ਇਹ ਗੱਲ ਪ੍ਰਸ਼ਾਸਨ ਗਵਾਹ ਹੈ, ਕੋਈ ਝਰੀਟ ਨਹੀਂ। ਥੱਪੜ ਮੁੱਕੇ ਵੱਜੇ ਵੱਜਣੇ ਸੀ, ਉਹ ਕਿਹੜਾ ਕਿਸੇ ਹਾਰ ਪਾ ਕੇ ਆਇਆ ਸੀ ਵੀ ਮੈਡਲ ਜਿੱਤ ਗਿਆ ਸੀ। ਗੁਰੂ ਸਾਹਿਬ ਦੇ ਅੰਗ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੀ ਜਾਗਦੀ ਜੋਤ ਮੰਨਦੇ ਹਾਂ।
ਹੂੰ
ਬੰਦਾ ਤੁਹਾਡੇ ਮੂੰਹ ਤੇ ਕਹਿ ਰਿਹਾ ਵੀ ਮੈਂ ਜਪਜੀ ਸਾਹਿਬ ਦੇ ਅੰਗ ਪਾੜੇ ਨੇ, ਫਿਰ ਤੁਸੀਂ ਹਾਰ ਪਾਓਗੇ ਜੀ?
ਅਸੀਂ ਫੇਰ ਵੀ ਉਹਨੂੰ ਬਚਾਇਆ, ਅਸੀਂ ਕਿਹਾ ਵੀ ਨਹੀਂ।
ਹੂੰ ਪਰ ਤੁਹਾਨੂੰ ਜਿਹੜੇ ਬੰਦੇ ਜਿਹੜੇ ਬੰਦੇ ਬੇਅਦਬੀ ਕਰਨ ਵਾਲਿਆਂ ਨਾਲ ਗਲਤ ਕੰਮ ਕਰਦੇ ਨੇ ਜਾਂ ਉਹਨਾਂ ਨੂੰ ਤੁਸੀਂ ਕਿਹਾ ਜਿਵੇਂ ਮਾਰ ਕੇ ਟੰਗ ਦਿੰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਪ੍ਰਸ਼ਾਸਨ ਵੱਲੋਂ, ਖੁੱਲ੍ਹੇਆਮ ਬੰਦੇ ਘੁੰਮਦੇ ਪਏ ਨੇ। ਕਿ ਇਹ ਪ੍ਰਸ਼ਾਸਨ ਦੀ ਨਾਕਾਮੀ ਹੈ ਕਿ ਬੰਦਿਆਂ ਦੇ ਉੱਤੇ ਕਾਰਵਾਈ ਨਾ ਹੋਣਾ, ਦੇ ਨਾਂ ਤੇ, ਧਰਮ ਦੇ ਨਾਂ ਤੇ ਇਸ ਕਰਕੇ ਕਾਰਵਾਈ ਨਹੀਂ ਹੁੰਦੀ ਕਿ ਧਰਮ ਦਾ
ਭਾਜੀ ਤੁਹਾਨੂੰ ਇੱਕ ਗੱਲ ਦੱਸਾਂ, ਕਾਰਵਾਈ ਜੇ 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 ਮੇਰਾ ਕਿਸੇ ਨਾਲ ਗੁੱਸਾ ਨਹੀਂਗਾ, ਮੇਰਾ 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 ਪੰਜਾਬ ਪੁਲਿਸ ਨਾਲ ਕੋਈ ਗੁੱਸਾ ਨਹੀਂ।
ਨਹੀਂ ਕਰ ਸਕਦੇ
ਇੱਕ ਬੰਦਾ ਗਲਤ ਹੋਣ ਨਾਲ ਪੂਰੀ ਪੁਲਿਸ ਨਹੀਂ ਮਾੜੀ ਹੁੰਦੀ। ਮੇਰਾ ਵੀਹ ਵਾਰੀ ਪੁਲਿਸ ਨਾਲ ਵਾਹ ਪਿਆ, ਮੇਰਾ ਹੈਗਾ ਸਿੱਧਾ ਡੀਐਸਪੀ, ਸ਼ਰੇਆਮ ਮੈਂ ਨਾਮ ਲੈ ਕੇ ਕਹਿ ਰਿਹਾ, ਠੀਕ ਹੈ। ਉਹਨਾਂ ਨੂੰ ਜੇ ਮੇਰੀ ਕਾਰਵਾਈ ਜੇ ਜੇ ਮੇਰੀ ਕੋਈ ਕਾਰਵਾਈ ਗਲਤ ਲੱਗਦੀ ਸੀ, ਉਹ ਚਾਰ ਤਰੀਕ ਨੂੰ ਗਲਤ ਨਹੀਂ ਲੱਗੀ, ਉਹ ਪੰਜ ਨੂੰ ਗਲਤ ਨਹੀਂ ਲੱਗੀ, ਛੇ ਨੂੰ ਗਲਤ ਨਹੀਂ ਲੱਗੀ।
ਉਹ ਪਹਿਲ ਦੇ।
ਉਹਨਾਂ ਨੂੰ ਕਦੋਂ ਲੱਗੀ? ਜਦੋਂ ਉਹਨਾਂ ਦੀ ਆਪਣੀ ਈਗੋ ਹਰਟ ਹੋਈ, ਜਦੋਂ ਹਨੀ ਨੇ ਵੀਡੀਓ ਬਣਾਉਣ ਨੂੰ ਮਾਫੀ ਮੰਗਣ ਤੋਂ ਇਨਕਾਰ ਕੀਤਾ ਗਿਆ ਵੀ ਮੈਂ ਨਹੀਂ ਮਾਫੀ ਮੰਗਣੀ, ਮੈਂ ਆਪਣੇ ਗੁਰੂ ਸਾਹਿਬ ਦਾ ਬਦਲਾ ਲਿਆ, ਮੈਂ ਆਪਣੀ ਗੱਲ ਤੇ ਖੜਾ, ਮੇਰੇ ਕੋਲ ਕੱਲੀ ਕੱਲੀ ਗੱਲ ਦੀ ਰਿਕਾਰਡਿੰਗ ਹੈ। ਉਹਨਾਂ ਦੀ ਈਗੋ ਹਰਟ ਹੋਈ ਹੈ।
ਹੂੰ
ਅਠਾਰਾਂ ਤਰੀਕ ਨੂੰ ਕੋਰਟ ਸੰਮਨ ਕਰ ਰਹੀ ਹੈ ਵੀ ਇਹਨੂੰ ਥ੍ਰੈਟ ਆ, ਇਹ ਤੋਂ ਬੁਲਾ ਕੇ ਪੁੱਛਿਆ ਜਾਵੇ ਜਿਹੜੇ ਜਿਹੜੇ ਬੰਦਿਆਂ ਦੇ ਇਹਨਾਂ ਨੇ ਨਾਮ ਲਿਖਾਏ ਨੇ। ਮੇਰੀ ਵੀ ਲਾਈਫ ਐਂਡ ਲਿਬਰਟੀ ਹੈਗੀ ਆ ਨਾ, ਬਿਲਕੁਲ ਹੈਗੀ ਆ ਨਾ।
ਹੂੰ ਹੂੰ ਬਿਲਕੁਲ ਹੈਗੀ ਹੈ।
ਹਾਈ ਕੋਰਟ ਤੋਂ ਉੱਤੇ ਤਾਂ ਨਹੀਂ ਕੋਈ ਕੁਛ, ਹਾਈ ਕੋਰਟ ਤੋਂ ਉੱਤੇ ਤਾਂ ਨਹੀਂ ਕੁਛ। ਜਿਹੜੇ ਬੰਦੇ ਮੈਨੂੰ ਥ੍ਰੈਟਿੰਗ ਕਰਦੇ ਸੀ, ਇਹਨਾਂ ਨੇ ਅੱਜ ਉਹਨਾਂ ਦੇ ਕਹੇ ਤੇ ਮੇਰੇ ਤੇ ਪਰਚੇ ਦਰਜ ਕਰਤੇ। ਇੰਸਟੈਡ ਆਫ ਅਠਾਰਾਂ ਤਰੀਕ ਨੂੰ ਉਹਨਾਂ ਨੂੰ ਬੁਲਾਉਂਦੇ, ਉਹਨਾਂ ਨੂੰ ਪੁੱਛਦੇ ਵੀ ਇਹ ਕੰਪਲੇਨੈਂਟ ਆ ਦੋ ਸੌ ਪਚਾਨਵੇਂ ਕੇਸ ਦੇ ਵਿੱਚ, ਇਹਦੇ ਨਾਲ ਕਿਸੇ ਨੇ ਫਾਲਤੂ ਗੱਲ ਨਹੀਂ ਕਰਨੀ, ਇਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ, ਇਕੱਲਾ ਕੰਪਲੇਨੈਂਟ ਨਾ ਬਹੁਤ ਵੱਡਾ ਮੁੱਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਜਾਗਦੀ ਜੋਤ ਆ ਸਾਡੀ ਸਾਰਿਆਂ ਦੀ, ਠੀਕ ਹੈ। ਅੱਜ ਇਹ ਪੰਜਾਬ ਦੇ ਯੂਥ ਲਈ ਕਿੱਦਾਂ ਦਾ ਐਗਜ਼ਾਮਪਲ ਸੈੱਟ ਕਰ ਰਹੇ ਨੇ, ਕੱਲ ਨੂੰ ਕੋਈ ਚੱਲ ਜੂ। ਇਹ ਮੈਨੂੰ ਪੁੱਛਦੇ ਨੇ ਵੀ ਤੂੰ ਉੱਥੇ ਕਿਉਂ ਗਿਆ, ਠੀਕ ਹੈ। ਚਾਰ ਬੰਦਿਆਂ ਨੂੰ ਪਿੰਡ 'ਚ ਪਤਾ ਸੀ, ਉਹਨਾਂ ਨੇ ਕੁਝ ਨਹੀਂ ਕੀਤਾ, ਮੈਂ ਜਾ ਕੇ ਕਰ ਲਿਆ, ਕੁਝ ਗਲਤ ਕਰ ਲਿਆ। ਇਹ ਮੈਨੂੰ ਉਦੋਂ ਕਿਉਂ ਨਹੀਂ ਪੁੱਛਦੇ? ਮੇਰੀ ਫੇਸਬੁੱਕ ਦੀ ਮੇਰੇ ਪੇਜ ਤੇ ਜਾ ਕੇ ਇਹ ਦੇਖਣ ਵੀ ਮੈਂ ਕਿੰਨੇ ਕੁ, ਮੇਰੇ ਪੇਜ ਤੇ ਜਾ ਕੇ ਇਹ ਦੇਖਣ ਵੀ ਮੈਂ ਕਿੰਨੇ ਕੁ ਬੰਦਿਆਂ ਨੂੰ ਸੜਕ ਤੋਂ ਪਿਆ ਹੋਇਆਂ ਨੂੰ ਚੱਕ ਕੇ ਜਾਣਾ ਜਿੱਥੇ ਲੋਕ ਵੀਡੀਓ ਬਣਾਉਂਦੇ ਹੁੰਦੇ ਨੇ, ਠੀਕ ਹੈ। ਮੈਂ ਐਂਬੂਲੈਂਸ ਵਾਲਿਆਂ ਨੇ ਮੈਨੂੰ ਕਿਹਾ ਗਿਆ ਇੱਕ ਹਫ਼ਤਾ ਪਹਿਲਾਂ, ਇੱਕ ਹਫ਼ਤਾ ਪਹਿਲਾਂ ਐਂਬੂਲੈਂਸ ਵੱਲੋਂ ਮੈਨੂੰ ਕਿਹਾ ਗਿਆ ਵੀ ਬਿਆਨ ਦਰਜ ਕਰਾ ਵੀ ਪਿਸਟਲ ਦੀ ਨੋਕ ਤੇ ਤੂੰ ਐਂਬੂਲੈਂਸ ਨੂੰ ਅਗਵਾ ਕੀਤਾ।
ਨਹੀਂ, ਤੁਸੀਂ ਪਿੰਡ ਦੇ ਬਾਕੀ ਜਿਹੜੇ
ਅਗਵਾ ਕਿਉਂ ਕੀਤਾ ਸੀ? ਮੇਰੀ ਗੱਲ ਸੁਣੋ, ਮੈਂ ਸਿਵਲ ਹਸਪੀਟਲ ਫੋਨ ਮਾਰਿਆ, ਬੰਦਾ ਇੰਜਰਡ ਸੀ, ਸਾਰਾ ਸਿਰ ਖੁੱਲਿਆ ਹੋਇਆ ਸੀਗਾ। ਜੇ ਅਸੀਂ ਤਿੰਨ ਕਿਲੋਮੀਟਰ ਉੱਧਰ ਜਾਂਦੇ ਪ੍ਰਾਈਵੇਟ ਹਸਪੀਟਲ ਸੀ, ਤਿੰਨ ਕਿਲੋਮੀਟਰ ਇੱਧਰ ਜਾਂਦੇ ਸਿਵਲ ਹਸਪੀਟਲ ਸੀ। ਬੰਦਾ ਮਰਨ ਕਰਾ ਰਿਹਾ ਵੀਰਾ, ਉਹ ਮਰ ਵੀ ਗਿਆ, ਚਲੇ ਗਿਆ। ਚਲੋ ਮੈਂ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ। ਹੁਣ ਮੈਨੂੰ ਪਤਾ ਵੀ ਜੇ ਮੈਂ ਉੱਥੇ ਡਾਕਟਰ ਹੈ ਨਹੀਂ, ਉਹਨਾਂ ਨੇ ਇਕੱਲਾ ਰੈਫਰ ਕਰਨਾ, ਤੇ ਜੇ ਮੈਂ ਇਹਨੂੰ ਇਹਨੂੰ ਪ੍ਰਾਈਵੇਟ 'ਚ ਲੈ ਜਾਂਦਾ ਤਾਂ ਸ਼ਾਇਦ ਇਹ ਬਚ ਜਾਵੇ। ਇਹ ਗਲਤ ਗੱਲ ਹੈ ਜੀ।
ਹੂੰ ਪਰ ਮੈਂ ਤੁਹਾਨੂੰ ਉਹੀ ਪੁੱਛਣਾ ਚਾਹੁੰਦਾ, ਤੁਸੀਂ ਕਿਹਾ ਕਿ ਪਿੰਡ ਦੇ ਬਾਕੀ ਬੰਦੇ ਉਸ ਉਸ ਟਾਈਮ ਖੜੇ ਸੀ, ਉਹਨਾਂ ਨੇ ਕੁਝ ਨਹੀਂ ਕਿਹਾ। ਤੁਸੀਂ ਜਦੋਂ ਲੈ ਕੇ ਗਏ ਚਾਰ ਤਰੀਕ ਨੂੰ ਆਪਣੇ ਯਾਰਾਂ ਦੋਸਤਾਂ ਨੂੰ, ਤੁਸੀਂ ਪਿੰਡ ਦੇ ਪੰਚ ਸਰਪੰਚਾਂ ਨੂੰ ਕਿਉਂ ਨਹੀਂ ਕਿਹਾ ਕਿ ਉਹ ਵੀ ਨਾਲ ਆਣ, ਉਹਨਾਂ ਦੇ ਸਾਹਮਣੇ ਕੀ ਗੱਲ ਹੋ
ਮੈਂ ਕਿਸੇ ਨੂੰ ਨਹੀਂ ਲੈ ਮੈਂ ਕਿਸੇ ਨੂੰ ਨਹੀਂ ਲੈ ਕੇ ਗਿਆ। ਮੇਰੇ ਨਾਲ ਗੱਡੀ 'ਚ ਸਿਰਫ ਇੱਕ ਦੋ ਮੁੰਡੇ ਸੀਗੇ ਜਿਹੜੇ ਮੇਰੇ ਨਾਲ ਹੀ ਰਹਿੰਦੇ ਨੇ। ਜਿਹੜੇ ਮੁੰਡੇ ਉੱਥੇ ਸੀਗੇ, ਮੈਂ ਮੌਕੇ ਤੇ ਪਹੁੰਚਿਆ ਵੀਰੇ, ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ।
ਹੂੰ ਜਿਹੜੇ ਤੁਹਾਨੂੰ ਉੱਥੇ ਜਾ ਕੇ ਪਿੰਡ ਲੰਡਾ ਜਾ ਕੇ ਤੁਹਾਨੂੰ ਮਿਲੇ ਨੇ ਉਹ ਮੁੰਡੇ ਤੁਹਾਡੇ ਨਾਲ ਦੇ, ਜਿਨ੍ਹਾਂ ਨੇ ਤੁਹਾਡੇ ਕੋਲ ਵੀਡੀਓ ਪਹੁੰਚਦੀ ਕੀਤੀ ਹੈ, ਉਹਨਾਂ ਨੇ ਆਪਣੇ ਪਿੰਡ ਦੇ ਸਰਪੰਚ ਪੰਚਾਂ ਨਾਲ ਕਿਉਂ ਨਹੀਂ ਗੱਲ ਕੀਤੀ, ਜਾਂ ਤੁਸੀਂ ਕਿਉਂ ਨਹੀਂ ਉਹਨਾਂ ਨੂੰ ਕਿਹਾ ਕਿ ਆ ਕੇ ਆਓ, ਆ ਵੇਖੋ ਕੀ ਹੁੰਦਾ?
ਕਿਉਂ ਨਹੀਂ ਕਿਉਂ ਨਹੀਂ ਕੀਤੀ? ਕੀਤੀ ਆ, ਬਿਲਕੁਲ ਕੀਤੀ ਹੈ। ਦਸ ਵੱਜ ਕੇ ਵੀਹ ਮਿੰਟ ਦੀ ਬੇਅਦਬੀ ਹੋਈ ਹੋਈ ਆ, ਗਿਆਰਾਂ ਵਜੇ ਸਰਪੰਚ ਨੂੰ ਪਤਾ ਸੀ, ਗ੍ਰੰਥੀ ਸਿੰਘ ਨੂੰ ਪਤਾ ਸੀ, ਇੱਕ ਨਿਹੰਗ ਸਿੰਘ ਨੂੰ ਪਤਾ ਸੀ। ਤੁਸੀਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਗੱਲ ਕੀ ਸੀ? ਪਿੰਡ ਦਾ ਮੁੱਦਾ ਸੀ। ਮੈਂ ਕਹਿੰਦਾ ਪਿੰਡ ਦੀ ਇੱਜ਼ਤ ਢੱਕੀ ਜਾਵੇ, ਵਧੀਆ ਗੱਲ ਆ। ਮੈਂ ਵੀਡੀਓ 'ਚ ਵੀ ਕਹਿੰਦਾ ਰਿਹਾ ਵੀ ਇੱਕ ਬੰਦੇ ਦੇ ਗਲਤ ਹੋਣ ਨਾਲ ਪਿੰਡ ਗਲਤ ਨਹੀਂ ਹੁੰਦਾ, ਪਰ ਇਹ ਕੋਈ ਆਪਸੀ ਰੰਜਿਸ਼ ਦਾ ਮਾਮਲਾ ਨਹੀਂ ਸੀ ਵੀ ਜਿਹਨੂੰ ਪਿੰਡ 'ਚ ਸੁਲਝਾਇਆ ਜਾਵੇ। ਇਹ ਗੁਰੂ ਸਾਹਿਬ ਦੀ ਬੇਅਦਬੀ ਸੀ।
ਪਰ ਹਰ ਸਿੱਖ ਜੇਕਰ ਅਸੀਂ ਕਰੀਏ ਕਿਸੇ ਵੀ ਧਰਮ ਦੀ ਬੇਅਦਬੀ ਹੋਣਾ ਗਲਤ ਗੱਲ ਹੈ। ਹੁਣ
ਹਾਂ,
ਜਦੋਂ ਸਿਰਫ ਸਿੱਖ ਧਰਮ ਦੇ ਨਾਲ ਤੁਸੀਂ ਜੁੜੇ ਹੋ ਕਿ ਤੁਹਾਨੂੰ ਲੱਗਦਾ ਹਰ ਧਰਮ ਦੀ ਜੇਕਰ ਕੋਈ ਬੇਅਦਬੀ ਹੁੰਦੀ ਹੈ ਉਹ ਗਲਤ ਹੈਗੀ? ਤੁਹਾਨੂੰ ਲੱਗਦਾ ਸਿਰਫ ਸਿੱਖ ਧਰਮ ਦੇ ਨਾਲ ਏਦਾਂ ਹੋਣਾ ਚਾਹੀਦਾ?
ਆ ਤੁਹਾਡਾ ਸਵਾਲ ਦਾ ਆ ਤੁਹਾਡਾ ਸਵਾਲ ਦਾ ਸਵਾਲ ਦਾ ਜਵਾਬ, ਆਹ ਸਵਾਲ ਦਾ ਪਹਿਲਾਂ ਸਵਾਲ ਦਾ ਮੇਰਾ ਜਵਾਬ ਸੁਣੋ ਵੀ ਜੇ ਕਿਸੇ ਧਰਮ ਦੀ ਬੇਅਦਬੀ ਮਾੜੀ ਹੈ ਜਾਂ ਕੱਲੀ ਗੁਰੂ ਗ੍ਰੰਥ ਸਾਹਿਬ ਦੀ ਮਾੜੀ ਹੈ।
ਹੁਣ ਇੱਕ ਮੈਂ ਐਗਜ਼ਾਮਪਲ ਦਵਾਂ ਇੱਕ
ਮੇਰੇ ਕੁਛ ਅਖੌਤੀ ਪੱਗਾਂ ਵਾਲੇ ਵੀਰਾਂ ਵੱਲੋਂ ਕਿਹਾ ਗਿਆ, ਜਦੋਂ ਮੈਂ ਜਗਰਾਤੇ ਦੀ ਵੀਡੀਓ ਇੱਕ ਮੰਦਿਰ ਦੇ ਵਿੱਚੋਂ ਪਾਈ ਤੇ ਬਰਾਬਰ ਮੈਂ ਉਹ ਮੰਦਿਰ ਦਾ ਮੈਂਬਰ ਆ, ਤਿੰਨ ਸਾਲ ਤੋਂ ਮੈਂ ਜਾਣਾ ਵਾਂ, ਵੀ ਤੂੰ ਪੱਗ ਬੰਨ੍ਹ ਕੇ ਮੰਦਿਰ ਗਿਆ। ਉਹਨਾਂ ਨੂੰ ਅੱਜ ਤੱਕ ਮੈਂ ਬੁਲਾਇਆ ਨਹੀਂ। ਉਹਨਾਂ ਨੂੰ ਮੈਂ ਇਹ ਉਦਾਹਰਨ ਦਿੱਤੀ ਵੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ 'ਚ ਜਦੋਂ ਮਰਜ਼ੀ ਰਾਤ ਨੂੰ ਚੱਲ ਜਾਓ, ਸੱਤਰ ਪਰਸੈਂਟ ਤੋਂ ਅਬਵ ਹਿੰਦੂ ਕਮਿਊਨਿਟੀ ਬੈਠੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਜਾਂ ਤਾਂ ਉਹਨਾਂ ਨੂੰ ਉਠਾ ਲਓ ਜਾਂ ਫਿਰ ਮੈਨੂੰ ਰੋਕ ਲਓ। ਅੱਜ ਤੱਕ ਮੈਂ ਉਹਨਾਂ ਬੰਦਿਆਂ ਨੂੰ ਬੁਲਾਇਆ ਨਹੀਂ, ਮੇਰੇ ਪੱਕੇ ਯਾਰ ਦੋਸਤ ਸੀਗੇ।
ਹੂੰ
ਇਹ ਇਹ ਮੈਨੂੰ ਪਤਾ ਨਾ, ਸਾਰਾ ਗੱਲਾਂ ਕੈਮਰੇ ਤੇ ਨਹੀਂ ਨਾ ਹੁੰਦੀਆਂ।
ਪਰ ਜਦੋਂ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਵਿੱਚ ਗੁਰੂ ਘਰ ਵਿੱਚ ਨਿਹੰਗ ਸਿੱਖਾਂ ਵੱਲੋਂ ਕਬਜ਼ਾ ਕੀਤਾ ਜਾਂਦਾ, ਪੁਲਿਸ ਵੱਲੋਂ ਫਾਇਰਿੰਗ ਹੁੰਦੀ ਹੈ, ਇੱਕ ਹੋਮਗਾਰਡ ਸ਼ਹੀਦ ਹੋ ਜਾਂਦਾ ਹੈ, ਜਾਂ ਫਿਰ ਲੁਧਿਆਣੇ ਦੇ ਇੱਕ ਮੰਦਿਰ ਵਿੱਚ ਕੁਝ ਗੁੰਡੇ ਜੁੱਤੀਆਂ ਪਾ ਕੇ ਅੰਦਰ ਵੜਦੇ ਨੇ, ਉਦੋਂ Honey Sethi ਕਿਉਂ ਨਹੀਂ ਬੋਲਦਾ? Honey Sethi ਨੂੰ ਉਦੋਂ ਹੀ ਕਿਉਂ ਬੋਲਣਾ ਪੈਂਦਾ ਜਦੋਂ ਕੋਈ ਵੀਡੀਓ ਉਦੋਂ ਤੱਕ ਪਹੁੰਚਦੀ ਹੁੰਦੀ ਹੈ? ਜਿਹੜੀ ਖਬਰਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਪਈਆਂ ਨੇ ਉਦੋਂ Honey Sethi ਚੁੱਪ ਕਿਉਂ ਹੈ?
ਤੁਸੀਂ ਇਹਨੂੰ ਧਾਰਮਿਕ ਮੁੱਦਾ ਬਣਾਉਣਾ ਚਾਹੁੰਦੇ ਹੋ, ਕਿੱਦਾਂ ਕਰਨਾ ਚਾਹੁੰਦੇ ਹੋ? ਜੇ ਮੈਂ ਤੁਹਾਨੂੰ ਇਹ ਜਵਾਬ ਦੇਵਾਂ ਵੀ ਮੈਨੂੰ ਨਹੀਂ ਪਤਾ, ਨਹੀਂ ਤੁਸੀਂ ਧਾਰਮਿਕ ਮੁੱਦਾ ਬਣਾਉਣਾ ਚਾਹੁੰਦੇ ਹੋ, ਇਹ ਵੀ ਹੋ ਸਕਦਾ ਉਹ ਚੀਜ਼ ਮੈਨੂੰ ਨਹੀਂ ਪਤਾ।
ਮੈਂ ਤੇ ਫਰੀਦਕੋਟ ਦਾ ਗੁਰੂ ਘਰ ਦਾ ਮਾਮਲਾ ਬਹੁਤ ਜ਼ਿਆਦਾ ਰਿਹਾ, ਇੱਕ ਹੋਮ ਗਾਰਡ ਸ਼ਹੀਦ ਹੋ ਗਿਆ
ਇੱਕ ਵੱਡੇ ਇੱਕ ਇੱਕ ਵੱਡੇ ਇੱਕ ਵੱਡੇ ਸੈਨਾ ਦੇ ਨੇਤਾ ਦੇ ਨਾਲ ਮੈਂ ਬੈਠ ਕੇ ਸਟੇਜ ਸਾਂਝੀ ਕਰਕੇ ਇੱਕ ਬਿਆਨ ਕੇ ਆਇਆ, ਉਹ ਤੁਸੀਂ ਵੀਡੀਓ ਨਹੀਂ ਦੇਖੀ ਰੋਹਿਤ ਸਾਹਨੀ ਜੀ ਨਾਲ?
ਦੇ ਪਰਿਵਾਰ ਨਾਲ। ਮੈਂ ਤੁਹਾਨੂੰ ਉਹੀ ਕਹਿ ਰਿਹਾ, ਇੱਕ ਸੂਬੇ ਦਾ ਤੁਹਾਡਾ ਮੁੱਖ ਮੰਤਰੀ ਜਾ ਕੇ ਹੋਮਗਾਰਡ ਦੇ ਘਰ ਜਾ ਕੇ ਜਿਹੜਾ ਸ਼ਹੀਦ ਹੋਇਆ ਉਸ ਨੂੰ ਮੁਆਵਜ਼ਾ ਦੇ ਕੇ ਆਉਂਦਾ, ਪਰਿਵਾਰ ਨਾਲ ਮਿਲ ਕੇ ਆਉਂਦਾ, ਪਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੈਨੂੰ ਪੂਰੇ ਮਾਮਲੇ ਬਾਰੇ ਪਤਾ ਨਹੀਂ? ਅਗਰ ਤੁਸੀਂ ਇੱਕ ਸੋਸ਼ਲ ਮੀਡੀਆ ਇੱਕ ਇਨਫਲੂਐਂਸਰ ਹੋ ਜਾਂ ਫਿਰ ਇੱਕ ਸੋਸ਼ਲ ਮੀਡੀਆ ਤੁਹਾਨੂੰ ਇੱਕ ਹਰ ਪੱਖ ਤੇ ਨੌਲੇਜ ਹੋਣੀ ਚਾਹੀਦੀ।
ਨਹੀਂ ਪਤਾ, ਠੀਕ ਆ, ਸੀਰੀਅਸਲੀ ਨਹੀਂ, ਨਹੀਂ ਪਤਾ। ਮੈਨੂੰ ਮੇਰੇ ਕੇਸ ਦਾ ਪਤਾ, ਤੁਸੀਂ ਮੇਰੇ ਰਿਗਾਰਡਿੰਗ ਕੋਈ ਸਵਾਲ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਮੋਸਟ welcome, ਦੱਸੋ ਕੀ ਕਰਨਾ। ਮੈਂ ਮੈਂ ਜ਼ਰੂਰੀ ਨਹੀਂ ਸਮਝਦਾ ਵੀ ਮੈਨੂੰ ਸਾਰਾ ਕੁਝ ਪਤਾ ਹੋਵੇ।
ਹੂੰ
ਕੀ ਕਹਿ ਰਹੇ ਹੋ?
ਨਹੀਂ, ਮੈਂ ਤੁਹਾਡੇ ਨਾਲ ਸਿਰਫ ਇੱਕ ਗੱਲ, ਤੁਹਾਡੇ ਨਾਲ ਮੈਂ ਸਿਰਫ ਇਹ ਮੁੱਦਾ ਕਹਿ ਰਿਹਾ ਕਿ ਤੁਸੀਂ ਕਿਹਾ ਕਿ ਗੁਰੂ ਮਹਾਰਾਜ ਦੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ, ਮੰਨ ਰਿਹਾ ਤੁਹਾਨੂੰ ਉਹ ਗੱਲ ਨਹੀਂ ਹੋਣੀ ਚਾਹੀਦੀ ਸੀ ਪੰਜਾਬ ਵਿੱਚ ਜਾਂ ਉਹ ਨਹੀਂ ਹੋਣੀ ਚਾਹੀਦੀ।
ਹਾਂ ਆ ਫਿਰ ਤੁਹਾਡੇ ਕਹਿਣ ਦੇ ਹਿਸਾਬ ਨਾਲ ਜਦੋਂ ਕੋਈ ਸਾਡੇ ਆਉਂਦਾ ਹੈ, ਅਸੀਂ ਉਹਨੂੰ ਇਹ ਦੇਖਦੇ ਹਾਂ ਵੀ ਹੈ ਕਿ ਸਿੱਖ ਹੈ। ਤੁਸੀਂ ਏਦਾਂ ਕਹਿਣਾ ਚਾਹੁੰਦੇ ਹੋ?
ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਕਿ
ਤੁਸੀਂ ਏਦਾਂ ਕਹਿਣਾ ਚਾਹੁੰਦੇ ਹੋ? ਫਿਰ ਤੁਸੀਂ ਏਦਾਂ ਕਹਿਣਾ ਚਾਹੁੰਦੇ ਹੋ ਵੀ ਜੇ ਸਾਡੇ ਕੋਈ ਲੋੜਵੰਦ ਆਉਂਦਾ ਵੀ ਅਸੀਂ ਪਹਿਲਾਂ ਇਹ ਜੱਜ ਕਰਦੇ ਹਾਂ ਵੀ ਇਹ ਹਿੰਦੂ ਹੈ ਕਿ ਸਿੱਖ ਹੈ, ਏਦਾਂ ਕਹਿਣਾ ਚਾਹੁੰਦੇ ਹੋ?
ਕੀ ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਈ ਹੈ ਉਹਦੇ ਤੇ Honey Sethi ਦਾ ਜਵਾਬ ਕਿਉਂ ਹੁੰਦਾ ਹੈ?
ਹਾਂ,
ਪੰਜਾਬ ਵਿੱਚ ਇੰਨੀਆਂ ਘਟਨਾਵਾਂ ਹੁੰਦੀਆਂ, ਹਰ ਧਰਮ ਦੇ ਨਾਲ ਖਿਲਵਾੜ ਹੁੰਦਾ, ਪੰਜਾਬ ਨਹੀਂ ਬਾਕੀ ਸੂਬਿਆਂ ਵਿੱਚ, ਉਦੋਂ Honey Sethi ਦਾ ਜਵਾਬ ਕਿਉਂ ਨਹੀਂ ਆਉਂਦਾ?
ਜਵਾਬ ਲੈਵਲ ਨਹੀਂ ਐਡਾ ਵੱਡਾ ਵੀ ਮੈਂ ਹਰੇਕ ਜਵਾਬ ਦੇਵਾਂ। ਮੈਂ ਮੇਰਾ ਲੈਵਲ ਨਹੀਂ ਐਡਾ ਵੱਡਾ ਮੈਂ ਹਰੇਕ ਤੇ ਜਵਾਬ ਦੇਵਾਂ। ਜੋ ਮੇਰੇ ਤੱਕ ਪਹੁੰਚ ਹੁੰਦੀ ਹੈ ਮੈਂ ਉਹਦਾ ਸੋਲਵ ਆਊਟ ਕਰਦਾ। ਬਹੁਤ ਗੱਲਾਂ ਮੇਰੇ ਤੱਕ ਪਹੁੰਚੀਆਂ ਹੋਣੀਆਂ ਨੇ, ਮੈਂ ਛੱਡਤੀਆਂ, ਨਹੀਂ ਕੀਤੀਆਂ, ਆਪਣੀ ਮਰਜ਼ੀ ਸੀਗੀ, ਜਿਹੜੀ ਠੀਕ ਲੱਗਦੀ ਆਪਾਂ ਕੀਤੀ। ਤੁਸੀਂ ਵੀ ਉਹੀ ਖਬਰ ਚਲਾਉਂਦੇ ਹੋ ਨਾ, ਤੁਸੀਂ ਵੀ ਉਹੀ ਖਬਰ ਚਲਾਉਂਦੇ ਹੋ ਜਿਹੜੀ ਤੁਹਾਨੂੰ ਠੀਕ ਹੋ ਸਕਦਾ ਮੇਰੇ ਤੱਕ ਨਾ ਪਹੁੰਚ ਕੀਤੀ ਹੋਵੇ, ਹੋ ਸਕਦਾ ਮੇਰੇ ਤੱਕ ਨਾ ਪਹੁੰਚ ਕੀਤੀ ਹੋਵੇ।
ਪਰ ਉਹ ਵੀ ਤਾਂ ਗੱਲ, ਉਹ ਵੀ ਤਾਂ ਗੱਲ ਧਰਮ, ਉੱਥੇ ਵੀ ਗੱਲ, ਉੱਥੇ ਵੀ ਗੱਲ, ਉੱਥੇ ਵੀ ਧਰਮ ਦੀ ਆਉਂਦੀ ਹੈ।
ਇਹ ਸਬੂਤ ਹੈਗਾ ਵੀ ਹਨੀ ਨੂੰ ਪਤਾ ਸੀਗਾ? ਤੁਹਾਡੇ ਕੋਲ ਇਹ ਸਬੂਤ ਹੈਗਾ ਵੀ ਹਨੀ
ਮੈਂ ਤੁਹਾਨੂੰ ਉਹੀ ਤਾਂ, ਮੈਂ ਤਾਂ ਤੁਹਾਡੇ ਕੋਲ ਉਹੀ ਕਹਿ ਰਿਹਾ, ਹਰ ਗੱਲ ਧਰਮ ਦੀ ਹੁੰਦੀ, ਮੈਂ ਤਾਂ ਧਰਮ ਦੇ ਨਾਲ ਗੱਲ ਕਰ ਰਿਹਾ। ਤੁਸੀਂ ਕਿਹਾ ਜਿਵੇਂ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਈ ਉਹਦੇ ਖਿਲਾਫ ਜੋ ਐਕਸ਼ਨ ਜਿਹੜਾ ਲੈਣਾ ਸੀ ਤੁਸੀਂ ਲੈ ਲਿਆ।
ਜਿੱਥੇ ਅਸੀਂ ਬੈਠੇ ਹਾਂ ਨਾ, ਹਾਂ, ਜਿੱਥੇ ਜਿੱਥੇ ਮੇਰਾ ਭਰਾ ਅਸੀਂ ਬੈਠੇ,
ਚਲੋ ਅਸੀਂ ਮੁੱਦੇ ਤੋਂ ਭਟਕਦੇ ਪਏ ਤੇ ਅਸੀਂ ਮੁੱਦੇ ਤੋਂ ਭਟਕਦੇ ਪਏ ਹਾਂ।
ਨਹੀਂ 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 ਨਹੀਂ, ਤੁਸੀਂ ਹੁਣ ਜਵਾਬ ਲੈ ਕੇ ਜਾਓ, ਤੁਸੀਂ ਕੁਐਸਚਨ ਦੂਜਾ ਪੁੱਛਿਆ, ਤੁਸੀਂ ਜਵਾਬ ਲੈ ਕੇ ਜਾਇਓ ਤੇ ਚਲਾਇਓ ਜ਼ਰੂਰ ਇਹਨੂੰ।
ਮੈਂ ਬੜਾ ਹੂੰ
ਜਿੱਥੇ ਅਸੀਂ ਬੈਠੇ ਹਾਂ ਪਚਾਨਵੇਂ ਪਚਾਨਵੇਂ ਪਰਸੈਂਟ ਹਿੰਦੂ ਕਮਿਊਨਿਟੀ ਹੈ ਔਰ ਮੇਰਾ ਉਹਨਾਂ ਨਾਲ ਬਹੁਤ ਪਿਆਰ ਹੈ, ਜਿੱਥੇ ਮੈਂ ਰੁਜ਼ਗਾਰ ਕਰਦਾ, ਆ ਕੇ ਤੁਸੀਂ ਦੇਖ ਸਕਦੇ ਹੋ।
ਬਿਲਕੁਲ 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 ਜੀ।
ਸਭ ਤੋਂ ਵੱਧ ਇੱਥੇ ਪ੍ਰਾਚੀਨ ਮਹਾਦੇਵ ਮੰਦਿਰ ਆ, ਅਸੀਂ ਹਰੇਕ ਸਾਲ ਉੱਥੇ ਜਾਂਦੇ ਹਾਂ ਸ਼ਿਵਰਾਤਰੀ ਤੇ, ਲੰਗਰ ਲਵਾਉਂਦੇ ਹਾਂ, ਸੇਵਾ ਕਰਦੇ ਹਾਂ, ਆਪਣੀ ਸ਼ਰਧਾ ਰੱਖਦੇ ਹਾਂ, ਠੀਕ ਹੈ। ਕਦੀ ਮੇਰਾ ਕੋਈ ਬਿਆਨ ਦੇਖਿਆ ਵੀ ਹਿੰਦੂ ਧਰਮ ਦੇ ਅਗੇਂਸਟ? ਹੋ ਸਕਦਾ ਤੁਸੀਂ ਸਹੀ ਹੋਵੋਗੇ, ਮੈਨੂੰ ਨਹੀਂ ਪਹੁੰਚੀ ਗੱਲ, ਮੈਂ ਨਹੀਂ ਰਿਐਕਟ ਕੀਤਾ।
ਚਲੋ ਅਸੀਂ ਮੁੱਦੇ ਦੁਬਾਰਾ ਹੁਣ ਆਉਂਦੇ ਹਾਂ।
ਮੈਂ ਹੁਣ ਗੱਲ ਦੱਸਾਂ, ਇਹਦਾ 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 ਵਾਦ ਵੀ ਬਣ ਸਕਦਾ, ਮੈਂ ਤੁਹਾਨੂੰ ਹੁਣ ਗੱਲ ਦੱਸ ਦਿੰਦਾ, ਠੀਕ ਹੈ, ਇਹ ਚਲਾਇਓ ਜਰੂਰ।
ਹੁਣ ਮੈਂ ਇੱਕ ਗੱਲ ਕਹਿਣਾ,
ਪਰਸੋਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਕਿਤੇ, ਚਲੋ ਕ੍ਰਿਸਮਸ ਤੇ ਛੋਟੇ ਸਾਹਿਬਜ਼ਾਦਿਆਂ ਦਾ ਇਵੈਂਟ ਇਕੱਠਾ ਆ ਜਾਂਦਾ, ਉਹ ਉਹਨਾਂ ਦਾ ਧਰਮ ਆ, ਉਹ ਸਾਡਾ ਧਰਮ ਆ, ਠੀਕ ਹੈ, ਠੀਕ ਹੈ।
ਹੂੰ ਹੂੰ
ਇੱਕ ਬੰਦਾ ਕਿਰਪਾਨ ਨਾਲ ਉਹਨਾਂ ਦੇ ਪੋਸਟਰ ਪਾੜ ਰਿਹਾ ਸੀ, ਪੋਸਟਰ ਪਾੜ ਕੇ ਕੁਝ ਹੋ ਜਾਊਗਾ? ਵਾਦ ਵਿਵਾਦ ਨਹੀਂ ਹੋਊਗਾ, ਕੁਝ ਨਹੀਂ ਨਾ ਹੋਣਾ।
ਕੁਛ ਨਹੀਂ ਹੋਣਾ,
ਕੀ ਕੋਈ ਫਾਇਦਾ ਹੋਇਆ ਆਪਣੀ ਵੀਡੀਓ ਪਿੱਛੇ ਚਲਾ ਕੇ ਨੇਜੇ ਨਾਲ ਉਹਦਾ ਪੋਸਟਰ ਪਾੜਨਾ? ਕੀ ਹੋ ਗਿਆ ਪੋਸਟਰ ਪਾੜ ਕੇ, ਮੈਨੂੰ ਦੱਸੋ? ਕਿਸੇ ਨੂੰ ਕੋਈ ਦਿੱਕਤ ਕਰ ਰਿਹਾ ਸੀ ਉਹ ਧਰਮ ਦਾ ਪੋਸਟਰ?
ਨਹੀਂ ਬਿਲਕੁਲ ਨਹੀਂ ਕਰ ਰਿਹਾ ਸੀ।
ਹੁਣ ਮੈਨੂੰ ਜਿਹੜੇ ਸਿੱਖ ਸਮਝਦੇ ਨੇ ਵੀ ਇਹ ਕੱਟੜ ਬਣੇ, ਉਹਨਾਂ ਨੂੰ ਆ ਬਿਆਨ ਕਿਤੇ ਚੰਗਾ ਥੋੜੀ ਲੱਗਣਾ ਵੀ ਇਹ ਭਾਈ ਉਹਨਾਂ ਦੇ ਹੱਕ 'ਚ ਦੇ ਗਿਆ। ਹੱਕ 'ਚ ਨਹੀਂ ਦੇ ਗਿਆ, ਇੱਕ ਪੋਸਟਰ ਲੱਗਿਆ, ਉਹਨਾਂ ਦੀ ਸ਼ਰਧਾ ਹੈ, ਉਹ ਕਿਸੇ ਨੂੰ ਪ੍ਰੋਬਲਮ ਨਹੀਂ ਕਰ ਰਿਹਾ, ਤੁਸੀਂ ਉਹਨੂੰ ਪਾੜ ਕੇ ਪਿੱਛੇ ਸੌਂਗ ਲਾ ਦਿੰਦੇ ਆ। ਫਿਰ ਤਾਂ ਇਹ ਆਪਣੇ ਵਿਊਜ਼ ਕਰਨ ਵਾਲਾ ਕੰਮ ਹੈ। ਇਹੀ ਤਾਂ ਲੜਾਈ ਹੈ ਸਾਡੀ ਡੀਐਸਪੀ ਸਾਹਿਬ ਨਾਲ। ਉਹ ਕਹਿੰਦੇ ਨੇ ਵੀ ਤੁਸੀਂ ਆ ਤਾਂ ਕੀਤਾ ਵੀ ਵਿਊਜ਼ ਕਰਕੇ, ਵਿਊਜ਼ ਤਾਂ ਮੇਰੇ ਪਹਿਲਾਂ ਹੀ ਵੀਹ ਵੀਹ ਲੱਖ ਹੁੰਦੇ ਨੇ, ਮੈਨੂੰ ਕਿਹੜਾ ਕੋਈ ਜਾਣਦਾ ਨਹੀਂ ਵੀ ਮੈਂ ਹਨੀ ਆ ਜਾਂ ਸੇਠੀ ਆ, ਮੈਨੂੰ ਕੌਣ ਜਾਣਦਾ ਨਹੀਂ ਵੀਰੇ?
ਹੂੰ
ਜਾਣਦੇ ਆ ਨਾ ਸਾਰੇ, ਆਪਣੇ ਸੇਵਾ ਦੇ ਤੌਰ ਤੇ ਜਾਣਦੇ, ਕ੍ਰਿਮੀਨਲ ਦੇ ਤੌਰ ਤੇ ਨਹੀਂ ਜਾਣਦੇ। ਅੱਜ ਇਹਨਾਂ ਨੇ ਬਣਾਤਾ ਪੰਜ ਹਜ਼ਾਰ ਰੁਪਏ ਚੋਰੀ ਦਾ ਇਲਜ਼ਾਮ ਆ ਮੇਰੇ ਤੇ।
ਹੁਣ ਮੈਂ ਹੂੰ। ਮੈਂ ਉਹੀ ਤੁਹਾਨੂੰ ਪੁੱਛਣਾ ਚਾਹੁੰਦਾ, ਹੁਣ ਡੀਐਸਪੀ ਕਹਿੰਦੇ ਨੇ ਕਿ ਉਹਨਾਂ ਨੇ ਬਕਾਇਦਾ ਤੁਹਾਨੂੰ ਫੋਨ ਕੀਤਾ ਕਿ ਇੱਕ ਵੀਡੀਓ ਬਣਾ ਦਿੱਤੀ ਜਾਵੇ, ਮਾਫੀ ਮੰਗੀ ਜਾਵੇ, ਕਿ ਡੀਐਸਪੀ ਦੇ ਉੱਤੇ ਕਿਸੇ ਪੋਲੀਟੀਕਲ ਪ੍ਰੈਸ਼ਰ ਕਿ ਹੁਣ ਜਦੋਂ ਚਾਰ ਤਰੀਕ ਤੱਕ ਹਾਈ ਕੋਰਟ ਹੈ।
ਹੂੰ ਕਿਉਂ ਕਹਿਣ ਬਈ, ਕਿਉਂ ਕਿਉਂ ਕਹਿਣ ਵੀ ਡੀਐਸਪੀ ਵੀ ਮਾਫੀ ਮੰਗਣ? ਮੈਂ ਕੀ ਗਲਤ ਕੀਤਾ? ਕਿਉਂ ਮੈਂ ਮਾਫੀ ਮੰਗਾ? ਦੋਸ਼ੀ ਤੋਂ ਕੁੱਟਿਆ, ਸ਼ਰੇਆਮ ਕੁੱਟਿਆ, ਕਿਉਂ ਮਾਫੀ ਮੰਗਾ ਸਰ ਮੈਂ ਦੱਸੋ ਕੀ ਗਲਤ ਕੀਤਾ ਮੈਂ?
ਹੂੰ।
ਜੇ ਮੈਂ ਮਾਫੀ ਮੰਗ ਲੈਂਦਾ ਮੇਰੇ ਤੇ ਪਰਚੇ ਨਾ ਹੁੰਦੇ। ਮੈਂ ਹੁਣ ਮੈਂ ਇੱਕ ਮਿੰਟ ਮੇਰੀ ਗੱਲ ਸੁਣੋ, ਕੋਈ ਬੰਦਾ ਪੁਲਿਸ ਦੇ ਛੋਟੇ ਰੈਂਕ ਨਾਲ ਵੀ ਲੜ ਸਕਦਾ?
ਹੂੰ।
ਨਹੀਂ ਲੜ ਸਕਦਾ। ਅਸੀਂ ਡੀਐਸਪੀ ਸਾਹਿਬ ਨਾਲ ਲੜਦੇ ਹਾਂ ਕੋਰਟ ਦੀ ਕਰਕੇ।
ਹੂੰ।
ਮੁੱਦਾ ਤਾਂ ਆਹੀ ਹੈ, ਮਾਫੀ ਮੰਗ ਲੈ। ਮਾਫੀ ਮੰਗ ਲੈਂਦਾ ਹਨੀ ਵਰਗਾ ਬੰਦਾ ਹੀ ਘੈਂਟ ਨਹੀਂ ਸੀ ਕੋਈ।
ਹੂੰ।
ਜਦੋਂ ਮੈਂ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਸਰ ਮੇਰੇ ਨਾਲ ਕੰਟੀਨਿਊ ਫੋਨ ਤੇ ਰਹੇ ਨੇ, ਮੈਨੂੰ ਥਾਣੇ ਬੁਲਾਇਆ ਗਿਆ, ਜਲੀਲ ਕੀਤਾ ਗਿਆ, ਕਈ ਗੱਲਾਂ ਨਹੀਂ ਵੀ ਰਿਕਾਰਡ ਹੋਈਆਂ, ਮੈਨੂੰ ਤਾਂ ਪਤਾ ਨਾ ਮੇਰੇ ਨਾਲ ਹੋਈਆਂ। ਜ਼ਰੂਰੀ ਨਹੀਂ ਤੁਹਾਡੀ ਲਾਈਫ ਸਾਰੀ ਕੈਮਰੇ ਅੱਗੇ ਆ, ਕੁਛ ਏਦਾਂ ਵੀ ਹੈਗੀ ਹੈ ਨਾ, ਉਹ ਵੀ ਹੈਗੀ ਹੈ ਨਾ ਵੀ ਜਿਹੜੀ ਤੁਸੀਂ ਪ੍ਰੂਫ ਨਹੀਂ ਕਰ ਸਕਦੇ ਵੀ ਇਹਨੇ ਮੈਨੂੰ ਆ ਵੀ ਗੱਲ ਕਹੀ ਸੀ, ਠੀਕ ਹੈ, ਜੋ ਪ੍ਰੂਫ ਕਰੀ ਉਹੀ ਬੜੀ ਸਫੀਸ਼ੀਐਂਟ ਹੈ। ਤੇਈ ਤਰੀਕ ਨੂੰ ਐਂਡ ਤੇ ਮੈਂ ਇੱਥੇ ਹੀ ਕੁਰਸੀ ਤੇ ਬੈਠ ਕੇ ਕਿਹਾ ਜਾਂਦਾ ਹੈ ਬਾਈ ਤਰੀਕ ਨੂੰ ਵੀ ਮੈਂ ਕੋਈ ਵੀਡੀਓ ਨਹੀਂ ਪਾਣੀ ਸਰ, ਤੁਸੀਂ ਮੌਕੇ ਦੇ ਅਫਸਰ ਹੋ, ਤੁਹਾਡੇ ਤੋਂ ਜਿਵੇਂ ਚੰਗਾ ਲੱਗਦਾ ਕਾਰਵਾਈ ਕਰ ਦਿਓ। ਇਹ ਗੱਲ ਸੁਣਨ ਤੋਂ ਬਾਅਦ ਮੈਨੂੰ ਕੋਈ ਫੋਨ ਨਹੀਂ ਆਉਂਦਾ। ਦੂਜੇ ਦਿਨ ਬਾਰਾਂ ਇੱਕ ਵਜੇ ਪੰਜ ਪਰਚਿਆਂ ਦਾ ਮੈਸੇਜ ਆ ਜਾਂਦਾ।
ਹੂੰ।
ਸਾਨੂੰ ਪਰਚੇ ਦਾ ਵੀਰੇ ਦੁੱਖ ਨਹੀਂ, ਗੱਲ ਸੁਣੋ, ਪਰਚਾ ਤਾਂ ਬੇਲੇਬਲ ਆ, ਥਾਣੇ ਹੋ ਗਿਆ, ਪਰ ਮੈਂ ਪਰਚੇ ਕਿਉਂ ਕਰਾਵਾਂ ਮੈਨੂੰ ਇਹ ਦੱਸੋ। ਮੈਂ ਹੁਣ ਬਾਹਰ ਜਾ ਸਕਦਾ? ਮੈਨੂੰ ਇੱਕ ਇੱਕ ਗੱਲ ਦੱਸੋ, ਮੈਨੂੰ ਥ੍ਰੈਟ ਹੈ, ਵੀਹ ਵਾਰੀ ਮੈਂ ਇਹ ਚੀਜ਼ ਕਰ ਚੁੱਕਿਆ ਵੀ ਮੈਨੂੰ ਥ੍ਰੈਟ ਹੈ, ਹਾਈ ਕੋਰਟ ਨੇ ਵੀ ਕਹਿਤਾ ਵੀ ਮੈਨੂੰ ਥ੍ਰੈਟ ਹੈ।
ਹੂੰ।
ਹੁਣ ਮੈਂ ਪਿਸਟਲ ਵਾਸਤੇ ਅਪਲਾਈ ਕੀਤਾ ਹੋਇਆ, ਹੁਣ ਅਗਲੇ ਨੂੰ ਪਤਾ ਵੀ ਇਹ ਇਹ ਨਿਹੱਥਾ ਹੁੰਦਾ, ਠੀਕ ਹੈ, ਕਿਰਪਾਨਾਂ ਨਾਲ ਲੜਾਈਆਂ ਥੋੜੀ ਹੁੰਦੀਆਂ ਨੇ, ਠੀਕ ਹੈ। ਅਗਲੇ ਨੂੰ ਪਤਾ ਵੀ ਹੁਣ ਇਹਦੇ ਕੋਲ ਵੈਪਨ ਨਹੀਂ ਹੋਣਾ, ਜਾਂ ਤਾਂ ਫਿਰ ਇਹ ਬੰਦੇ ਰੱਖੂਗਾ ਨਾਲ ਜਾਂ ਕੁਝ ਕਰੂਗਾ। ਮੰਨ ਲਓ ਮੈਂ ਕੱਲਾ, ਮੇਰਾ ਵਪਾਰ ਦਾ ਔਰ ਘਰ ਦਾ ਦਸ ਕਿਲੋਮੀਟਰ ਦਾ ਡਿਫਰੈਂਸ ਹੈ ਔਰ ਮੇਰੇ ਦੋ ਤਿੰਨ ਸਟੋਰ ਹੈ, ਮੈਨੂੰ ਆਣਾ ਜਾਣਾ ਪੈਂਦਾ। ਕੱਲ ਨੂੰ ਮੈਂ ਮਰ ਜਾਨਾ, ਅਗਲਾ ਗੋਲੀ ਮਾਰ ਦਿੰਦਾ, ਡੀਐਸਪੀ ਸਾਹਿਬ ਜ਼ਿੰਮੇਵਾਰ ਨੇ?
ਹੂੰ।
ਤੁਸੀਂ ਦੱਸੋ ਜ਼ਿੰਮੇਵਾਰ ਨੇ?
ਮਤਲਬ ਤੁਸੀਂ ਕਹਿ ਰਹੇ ਹੋ ਕਿ ਡੀਐਸਪੀ ਸਾਹਿਬ ਜੇ ਪ੍ਰੋਟੈਕਸ਼ਨ ਨਹੀਂ ਦਿੱਤੀ ਤਾਂ ਤੁਹਾਨੂੰ ਗੋਲੀ ਵੱਜ ਸਕਦੀ ਹੈ, ਤੁਸੀਂ ਇਹ ਕਹਿ ਰਹੇ ਹੋ।
ਬਿਲਕੁਲ ਵੱਜ ਸਕਦੀ ਹੈ ਬਾਈ, ਕਿਉਂ ਨਹੀਂ ਵੱਜੂ ਦੱਸੋ, ਕਿਉਂ ਨਹੀਂ ਵੱਜੂ ਭਾਜੀ ਮੈਨੂੰ ਇਹ ਗੱਲ ਦੱਸੋ।
ਹੂੰ।
ਮੈਂ ਰਿਕਾਰਡਿੰਗਾਂ ਪ੍ਰੂਫ ਕਰ ਚੁੱਕਿਆ ਇਹਨਾਂ ਨੂੰ, ਸਾਰਾ ਕੁਝ ਕਰ ਚੁੱਕਿਆ, ਠੀਕ ਹੈ, ਕਾਲਾਂ ਪ੍ਰੂਫ ਕਰ ਚੁੱਕੇ ਆ, ਵੀਡੀਓ ਬਣਾ ਬਣਾ ਕੇ ਦੱਸ ਚੁੱਕੇ ਆ, ਹਾਈ ਕੋਰਟ ਚ ਲਾ ਚੁੱਕੇ ਆ, ਹੋਰ ਕੀ ਕਰਾਂ ਭਾਜੀ ਮੈਂ ਦੱਸੋ? ਹੋਰ ਮੈਨੂੰ ਤੁਸੀਂ ਤਰੀਕਾ ਦੱਸ ਦਿਓ ਵੀ ਮੈਂ ਕਿਹੜਾ ਕਰਾਂ ਵੀਰੇ। ਵੀਰੇ ਹਰੇਕ ਨੂੰ ਆਜ਼ਾਦੀ ਹੈ।
ਹੂੰ, ਬਿਲਕੁਲ ਹਰੇਕ ਨੂੰ ਆਜ਼ਾਦੀ ਹੈ, ਕਾਨੂੰਨੀ ਜਿਹੜੀ ਕਾਰਵਾਈ ਬਣਦੀ ਹੈ ਉਹ ਬਿਲਕੁਲ।
ਹੁਣ ਮੈਂ ਤੁਹਾਨੂੰ ਦੱਸਦਾ ਗੱਲ ਕੀ ਹੈ, ਉਹ ਪੰਜ ਸੱਤ ਦਸ ਬੰਦੇ ਇਕੱਠੇ ਹੋ ਕੇ ਆ ਗਏ, ਠੀਕ ਹੈ। ਮੈਂ ਕੋਈ ਸੋਸ਼ਲ ਮੀਡੀਆ ਤੇ ਇਕੱਠ ਨਹੀਂ ਕੀਤਾ, ਠੀਕ ਹੈ, ਵੀ ਮੈਨੂੰ ਬਹੁਤ ਬੰਦੇ ਕਹਿੰਦੇ ਬਾਈ ਦੱਸੋ ਕਿੱਥੇ ਆਉਣਾ ਨਹੀਂ ਆਉਣਾ।
ਹੂੰ।
ਆਪਾਂ ਨਹੀਂ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਚੱਲਦੇ, ਅਸੀਂ ਚੰਗੇ ਨਹੀਂ ਲੱਗਦੇ ਆ ਕੁਛ ਕਰਦੇ, ਪਰ ਜਦੋਂ ਟਾਈਮ ਆਇਆ ਕਰਾਂਗੇ, ਠੀਕ ਹੈ ਨਾ। ਜਦੋਂ ਤੁਸੀਂ ਮੇਰੇ ਤੇ ਹੀ ਆ ਗਏ ਜਾਂ ਤੁਸੀਂ ਇੱਕ ਕੱਲ ਮੈਂ ਇੱਕ ਪੋਸਟ ਪਾਈ ਸੀ ਵੀਰੇ ਰਿਸ਼ਭ, ਸੇਵਾਦਾਰ ਨੂੰ ਦੋਸ਼ੀ ਬਣਾਉਣਾ, ਇਹ ਗੱਲ 'ਚ ਕੋਈ ਗਲਤ ਆ ਮੈਨੂੰ ਇਹ ਦੱਸ ਦਿਓ ਤੁਸੀਂ ਬਸ।
ਹੂੰ।
ਚਲੋ ਔਨ ਕੈਮਰਾ ਮੈਂ ਤੁਹਾਨੂੰ ਸ਼ੀਟ ਇੱਥੇ ਹੀ ਗਿਣਾਵਾਂ, ਇਹ ਕਿਤੇ ਖਰੀਦੀਆਂ ਜਾਂਦੀਆਂ ਨੇ ਭਾਜੀ?
ਹੂੰ।
ਤੁਸੀਂ ਦੱਸੋ ਵੀ ਇਹ ਖਰੀਦਣ ਵਾਲੀਆਂ ਚੀਜ਼ਾਂ ਨੇ?
ਨਹੀਂ, ਬਿਲਕੁਲ ਨਹੀਂ।
ਤੁਹਾਡੇ ਪਿੰਡ ਦੇ ਵਿੱਚ ਕੋਈ ਇਵੈਂਟ ਹੋਊਗਾ, ਤੁਸੀਂ ਕਹੋਗੇ ਵੀ ਹਨੀ ਨੂੰ ਬੁਲਾਉਣਾ, ਆਪਾਂ ਸਨਮਾਨ ਕਰਨਾ, ਮੁੰਡਾ ਵਧੀਆ। ਤੁਸੀਂ ਇਕੱਲੇ ਦੀ ਤੁਹਾਡੀ ਸੋਚ ਤਾਂ ਨਹੀਂ ਚੱਲ ਸਕਦੀ, ਸਾਰੀ ਕਮੇਟੀ ਦੀ, ਸਾਰੇ ਪਿੰਡ ਦੀ ਸਲਾਹ ਹੋਊਗੀ ਕਿ ਨਹੀਂ ਹੋਊਗੀ? ਕਿ ਤੁਹਾਡੀ ਇਕੱਲੇ ਦੀ ਹੋਊਗੀ ਵੀ ਰਿਸ਼ਵ ਦੀ ਲਾੜੀ ਨੂੰ ਆ ਕੇ ਸਨਮਾਨ ਕਰ ਦੋ?
ਹੂੰ ਹੂੰ
ਨਹੀਂ ਹੁੰਦਾ ਏਦਾਂ। ਜਦੋਂ ਇੱਕ ਮੈਜੋਰਟੀ ਤੁਹਾਡੇ ਵੱਲ ਹੁੰਦੀ ਹੈ ਉਦੋਂ ਤੁਹਾਨੂੰ ਬੁਲਾਇਆ ਜਾਂਦਾ ਵਾ। ਉਹੀ ਹਨੀ ਹੈ ਜਿਹੜਾ ਸੌ ਸੌ ਰੁਪਈਏ ਚਿੱਟੇ ਲਈ ਮੰਗਦਾ ਹੁੰਦਾ ਸੀ, ਉਹੀ ਹਨੀ ਹੈ ਜਿੱਥੇ ਪੰਜ ਹਜ਼ਾਰ ਦਾ ਜਿਹਨਾਂ ਨੇ ਪਰਚਾ ਦਿੱਤਾ ਚੋਰੀ ਦਾ ਤੇ ਲੱਖ ਰੁਪਏ ਮਹੀਨਾ ਡੋਨੇਟ ਕਰਦਾ।
ਹੂੰ
ਅਸੀਂ ਦੋਰਾਹੇ ਜੀਟੀ ਰੋਡ ਤੇ ਛੱਤੀ ਬਾਈ ਪੰਜਾਹ ਦਾ ਸ਼ੋਰੂਮ ਬਣਾ ਰਹੇ ਹਾਂ। ਪਹਿਲੀ ਫਲੈਕਸ ਆ ਤੁਹਾਨੂੰ ਦੂਜੇ ਫੋਨ ਚੋਂ ਮੈਂ ਕਰਾ ਦਿੰਦਾ ਵੀ ਪੰਜ ਪਰਸੈਂਟ ਕਮਾਈ ਦਾ ਹਿੱਸਾ ਲੋੜਵੰਦਾਂ ਨੂੰ ਦਿੱਤਾ ਜਾਊਗਾ। ਪਹਿਲੀ ਫਲੈਕਸ ਉੱਤੇ ਇਹ ਲੱਗਣੀ ਹੈ। ਇਹ ਮੇਰੀ ਸੋਚ ਨਹੀਂ।
ਹੂੰ
ਉੱਥੇ ਕੱਟ ਕੇ ਥੱਲਿਓਂ ਤਿੰਨ ਸੌ ਬਿਆਲੀ ਵਾਲਾ ਕੱਟ ਕੇ ਥੱਲੇ ਮੇਰੀ ਗੱਡੀ ਵੀ ਵਿੱਚ ਪਾ ਦਿੱਤੀ ਜਾਂਦੀ ਹੈ ਵੀ ਥਾਰ ਫੜੋ ਪਹਿਲਾਂ, ਵੀ ਕਿੱਡਾ ਕੁ ਜੁਰਮ ਹੈ ਦੋਰਾਹੇ 'ਚ ਥਾਰ ਰੱਖਣਾ। ਸ਼ੌਂਕ ਪੁਗਾਉਣਾ ਵੀ ਮੇਰਾ ਕੰਮ, ਮੈਂ ਸੋਨਾ ਪਾਇਆ। ਜੇ ਅੱਜ ਮੇਰੇ ਕੋਲ ਚਾਰ ਪੈਸੇ ਨੇ, ਮਹਾਰਾਜ ਨੇ ਬਾਂਹ ਫੜੀ ਹੈ, ਕੌਣ ਕਹਿੰਦਾ ਵੀ ਨਾ ਨਾ ਪਾਓ? ਦੱਸੋ ਕਿਤੇ ਹੈਗਾ ਲਿਖਿਆ ਹੋਇਆ ਵੀ ਨਾ ਪਾਓ? ਮੇਰਾ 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 ਸ਼ੌਂਕ ਹੈ ਵੀਰੇ, ਮੈਂ ਕਰੂੰਗਾ।
ਹੂੰ ਹੁਣ ਡੀਐਸਪੀ ਕਹਿੰਦੇ ਨੇ ਤੁਹਾਨੂੰ, ਮੈਂ ਡੀਐਸਪੀ ਡੀਐਸਪੀ ਤੁਹਾਨੂੰ ਮਾਫੀ ਮੰਗਣ ਲਈ ਕਹਿੰਦੇ ਨੇ, ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਕੇ ਤੁਸੀਂ ਮਾਫੀ ਮੰਗੋਗੇ ਕਦੇ?
ਇਹ ਕਹਿੰਦੇ ਨੇ ਗੁੰਡਾ, ਇਹ ਕਹਿੰਦੇ ਨੇ ਬਾਹਰ ਫੰਡਿੰਗ ਹੁੰਦੀ ਹੈ ਇਹਨੂੰ, ਹਨਾ? ਕੋਈ ਬੰਦਾ ਤਾਂ ਪ੍ਰੂਫ ਕਰੋ ਫਿਰ। ਬਿਲਕੁਲ ਵੀ ਨਹੀਂ, ਕਦੀ ਵੀ ਮਾਫੀ ਨਹੀਂ ਮੰਗਾਂਗੇ। ਸਾਰੀ ਪੰਜਾਬ ਪੁਲਿਸ
ਚਾਰ ਤਰੀਕ ਹਾਈ ਕੋਰਟ ਹਾਈ ਕੋਰਟ ਅਜੇ ਚਾਰ ਤਰੀਕ ਹੋਣੀ ਹੈ, ਚਾਰ ਤਰੀਕ ਅਜੇ ਬਹੁਤ ਟਾਈਮ ਹੈ। ਐਸਜੀਪੀਸੀ ਵੱਲੋਂ ਕਿਸੇ ਵੱਲੋਂ ਕੋਈ ਸੁਨੇਹਾ ਆ ਗਿਆ, ਕੋਈ ਆਫ ਦਾ ਰਿਕਾਰਡ ਕੋਈ ਆ ਗਿਆ, ਮਾਫੀ ਮੰਗ ਲਈ ਚਾਹੀਦੀ।
ਕੋਈ ਐ ਲੱਗਦਾ ਜਿਹੜਾ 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 ਵੀ ਰਿਸ਼ਵ ਰਿਸ਼ਵ ਜੀ, ਜਿਹੜਾ ਵੀ ਬੰਦੇ ਨੂੰ ਐ ਲੱਗਦਾ ਵੀ ਸਾਡੇ ਕਾਲ ਕਰੇ ਤੇ ਹਨੀ ਮਾਫੀ ਮੰਗ ਲਊਗਾ, ਠੀਕ ਹੈ, ਉਹ ਮੈਨੂੰ ਕਾਲ ਨਾ ਕਰੇ, ਚਾਹੇ ਉਹ ਮੇਰਾ ਸਕਾ ਭਰਾ ਹੋਵੇ।
ਹੂੰ
ਇਸ ਤੋਂ ਵੱਡੀ ਤਾਂ ਨਹੀਂ ਗੱਲ, ਇਸ ਤੋਂ ਵੱਡੀ ਤਾਂ ਨਹੀਂ ਵੀਰੇ ਕੋਈ ਗੱਲ ਹੈਗੀ।
ਹੂੰ
ਜਿੱਧਰ ਨੂੰ ਤੁਰ ਪਏ ਹੁਣ ਤੁਰ ਪਏ, ਠੀਕ ਹੈ ਨਾ? ਇੱਕ ਆਮ ਬੰਦੇ ਦੀ ਇੱਕ ਅਫਸਰ ਨਾਲ ਲੜਾਈ ਹੈ, ਕੋਈ ਨਹੀਂ, ਫਿਰ ਕੀ ਹੋ ਗਿਆ?
ਉਹ ਤੁਸੀਂ, ਮੈਂ ਤੁਹਾਡਾ ਕਿਤੇ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਕਿਹਾ ਕਿ ਮੇਰੇ ਕੋਲ ਰਿਕਾਰਡਿੰਗ ਹੈਗੀਆਂ, ਉਹ ਰਿਕਾਰਡਿੰਗ ਹਾਲੇ ਤੱਕ ਤੁਸੀਂ ਜਨਤਾ ਤੱਕ ਕਿਉਂ ਨਹੀਂ ਕੀਤੀ?
ਨਹੀਂ ਕਰਨੀ ਅਸੀਂ, ਅਸੀਂ ਕੋਰਟ 'ਚ ਕਰਾਂਗੇ ਜਾਂ ਸਾਡੇ ਵਕੀਲ
ਮੀਡੀਆ ਕੋਲ ਜੇ ਸੋਸ਼ਲ ਮੀਡੀਆ ਕੋਲ ਇੰਨੀ ਪਾਵਰ ਹੈ, ਉਹੀ ਮੈਂ ਕਿਹਾ, ਜੋ ਕੋਲ ਇੰਨੀ ਪਾਵਰ ਹੈ, ਲੋਕੀ ਕਹਿੰਦੇ ਨੇ ਕਿ ਤੁਹਾਡਾ ਜੇ ਲੋਕ, ਮੈਂ ਤੁਹਾਨੂੰ ਕਹਿ ਰਿਹਾ, ਲੋਕਾਂ ਨੇ ਤੁਹਾਨੂੰ ਬੁਰਾ ਬਣਾਇਆ, ਤੁਹਾਡੀ ਵੀਡੀਓ ਸਾਹਮਣੇ ਆਈ ਹੈ, ਲੋਕਾਂ ਨੇ ਹੀ ਤੁਹਾਡੇ ਕਮੈਂਟਾਂ ਵਿੱਚ ਗਲਤ ਚੀਜ਼ਾਂ ਕਹੀਆਂ, ਲੋਕਾਂ ਨੇ ਤੁਹਾਨੂੰ ਹੀਰੋ ਬਣਾਇਆ।
ਨਹੀਂ ਕਰਨੀ। ਹੂੰ
ਹੁਣ ਤੁਸੀਂ ਡੀਐਸਪੀ ਦਾ ਨਾਮ ਲੈਂਦੇ ਹੋ, ਉਹਨਾਂ ਦੀ ਜੇ ਤੁਸੀਂ ਵੀਡੀਓ ਵਾਇਰਲ ਕਰਦੇ ਹੋ, ਰਿਕਾਰਡਿੰਗ ਵਾਇਰਲ ਕਰ ਦੋ, ਪਬਲਿਕ ਦੀ ਨਿਗਾਹ 'ਚ ਤੁਹਾਡੀ ਇਮੇਜ ਜਿਹੜੀ ਖਰਾਬ ਹੋਈ ਹੈ, ਚਾਹੇ ਥੋੜੇ ਬਹੁਤੇ ਲੋਕਾਂ ਕਰਕੇ ਹੋਵੇ, ਉਹ ਇਮੇਜ ਦੁਬਾਰਾ ਠੀਕ ਹੋ ਸਕਦੀ ਹੈ।
ਹੂੰ ਤੁਸੀਂ ਆ ਇੰਟਰਵਿਊ ਚਲਾਉਂਗੇ ਨਾ ਵੀਰੇ,
ਹੂੰ
ਪੱਕਾ ਚਲਾਉਂਗੇ ਨਾ,
ਹੂੰ ਹੂੰ
ਤਾਂ ਹੀ ਰਿਕਾਰਡ ਕਰ ਰਹੇ ਹੋ। ਇਹ ਤਾਂ ਕੁਐਸਚਨ ਹੀ ਗਲਤ ਆ ਵੀ ਪੱਕਾ ਚਲਾਉਂਗੇ ਤਾਂ ਹੀ ਰਿਕਾਰਡ ਕਰ ਰਹੇ ਹੋ।
ਬਿਲਕੁਲ
ਤੁਸੀਂ ਥੱਲੇ ਕਮੈਂਟ ਪੜ੍ਹ ਲਿਓ।
ਬਿਲਕੁਲ ਬਿਲਕੁਲ
ਤੁਸੀਂ ਇਹ ਤੁਸੀਂ ਇਹ ਜ਼ਿੰਮੇਵਾਰੀ ਲੈਂਦੇ ਹੋ, ਤੁਸੀਂ ਸੌ ਪਰਸੈਂਟ ਬੰਦਿਆਂ ਨੂੰ ਸੈਟੀਸਫਾਈ ਕਰ ਸਕਦੇ ਹੋ? ਤੁਸੀਂ ਦੱਸੋ, ਤੁਸੀਂ ਪੱਤਰਕਾਰ ਸਾਹਿਬ ਹੋ, ਤੁਹਾਡੀ ਇੱਕ ਡਿਊਟੀ ਹੈ ਮੁੱਦੇ ਨੂੰ ਅੱਗਾ ਲੈ ਕੇ ਆਉਣਾ।
ਸੈਟੀਸਫੈਕਸ਼ਨ,
ਸਾਡੇ ਵਰਗਾ ਥੱਲੇ ਕਮੈਂਟ ਕਰ ਦਿੰਦਾ, ਓਏ ਤਾਂ ਵਿਊਜ਼ ਪਿੱਛੇ ਕਰਦੇ ਨੇ। ਕੀ ਉਹਦਾ ਕੋਈ ਜਵਾਬ ਹੈਗਾ? ਹੈਗਾ ਕੋਈ ਜਵਾਬ?
ਪਰ ਇੱਕ as a public public figure ਹੋਣ ਦੇ ਨਾਤੇ ਪਬਲਿਕ ਵਿੱਚ ਆਪਣੀ ਇਮੇਜ ਬਣਾ ਕੇ ਰੱਖਣਾ ਬਹੁਤ ਜ਼ਰੂਰੀ
ਜਦੋਂ ਟਾਈਮ ਅਸੀਂ ਵਧੀਆ ਤਰੀਕੇ ਨਾਲ ਦੱਸਾਂਗੇ ਵੀ ਸਾਨੂੰ ਕੀ ਕੀ ਕਿਹਾ ਗਿਆ। ਸਾਡੀ ਲੜਾਈ ਹੈ ਕੋਰਟ ਦੇ।
ਹੈ। ਬਿਲਕੁਲ, ਹਾਲੇ ਲੜਾਈ ਮੰਨ ਲਓ ਤੁਸੀਂ
ਹਾਂ, ਟਾਈਮ ਹਾਂ, ਟਾਈਮ ਲੱਗੂਗਾ। ਆਹੀ ਚੈਨਲ ਤੇ ਕਹਿ ਕੇ ਜਾਣਾ ਵੀ ਤੁਹਾਨੂੰ ਪਰਸਨਲੀ ਵੀਡੀਓ ਸੈਂਡ ਕਰੂੰਗਾ ਜੀ। ਹੋਰ ਦੱਸੋ। ਹੁਣ ਜਿਹੜੇ ਨਾਲ ਮੈਂ ਚੱਲ ਰਿਹਾ, ਮੇਰਾ ਐਡਾ ਦਿਮਾਗ ਤਾਂ ਨਹੀਂ ਵੀ ਐਡਵੋਕੇਟ ਸਾਹਿਬ ਦੇ ਬਰਾਬਰ ਹੋਊਗਾ।
ਹੂੰ
ਜਿੱਥੇ ਆਪਣਾ ਦਿਮਾਗ ਚੱਲਣੋਂ ਹਟ ਗਿਆ, ਆਪਾਂ ਤਾਂ ਵਕੀਲ ਸਾਹਿਬ ਕਰਦੇ ਆਂ। ਅਗਲੇ ਨੇ ਕਿਹਾ ਨਹੀਂ ਦੇਣੀ ਤਾਂ ਨਹੀਂ ਦੇਣੀ, ਜਦੋਂ ਕਹੂਗਾ ਦੇ ਦੇ, ਆਪਾਂ ਦੇ ਦਾਂਗੇ।
ਇੱਕ ਮੈਂ ਜਨਰਲ ਸਵਾਲ Honey Sethi ਤੋਂ ਪੁੱਛਣਾ ਚਾਹੁੰਦਾ, ਤੁਹਾਨੂੰ ਕਿਉਂ ਲੱਗਦਾ ਕਿ ਪੰਜਾਬ 'ਚ ਬੇਅਦਬੀਆਂ ਕਿਉਂ ਹੁੰਦੀਆਂ ਨੇ, ਕਿਸੇ ਵੀ ਧਰਮ ਨਾਲ ਹੋਵੇ, ਇਹਦੇ ਪਿੱਛੇ ਲੋਕਾਂ ਦੀ ਮਨਸ਼ਾ?
ਕਾਰਵਾਈ ਬਹੁਤ ਸੌਖਾ ਤਰੀਕਾ ਹੈ ਕਿਸੇ ਦੀਆਂ ਭਾਵਨਾਵਾਂ ਹਰਟ ਕਰਨ ਦਾ, ਤੇ ਪ੍ਰੋਪਰ ਕਾਰਵਾਈ ਨਹੀਂ ਹੁੰਦੀ ਹੈਗੀ। ਤੁਸੀਂ ਆਹ ਕੇਸ 'ਚ ਦੇਖ ਲਓ, ਬਰਾਬਰ ਮੇਰੇ ਤੇ ਕ੍ਰਾਸ ਪਰਚਾ, ਕ੍ਰਾਸ ਪਰਚਾ। ਅੱਗੇ ਤੁਸੀਂ ਪੰਜਾਬ 'ਚ ਹੀ ਰਹਿੰਦੇ ਹੋ, ਚਾਹੇ ਤੁਸੀਂ ਪੱਤਰਕਾਰ ਹੋ, ਤੁਹਾਨੂੰ ਕ੍ਰਾਸ ਪਰਚੇ ਤਾਂ ਹੁੰਦੇ ਨੇ ਵੀ ਸਮਝੌਤਾ ਕੀਤਾ ਜਾਵੇ, ਏਦਾਂ ਹੀ ਹੁੰਦਾ ਨਾ। ਫਿਰ ਉੱਨੀ ਦਿਨਾਂ ਬਾਅਦ ਮੈਂ ਉੱਨੀ ਦਿਨਾਂ ਬਾਅਦ
ਹੂੰ ਤੇ ਕੀ ਜਿਹੜੇ ਲੋਕਾਂ ਨੂੰ ਬੇਅਦਬੀ ਕਰਨ ਵਾਲੇ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਹੈ, ਕਿ ਉਹ ਵੀ ਸਹੀ ਹੈ Honey Sethi ਦੀ ਨਿਗਾਹ ਵਿੱਚ?
ਮੈਂ ਨਹੀਂ ਹੱਕ 'ਚ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ, ਜੇ ਮੈਂ ਉਹਨੂੰ ਮਰਵਾਉਣਾ ਹੁੰਦਾ ਨਾ, ਫਿਰ ਮੈਂ ਉੱਥੇ ਜਥੇਬੰਦੀਆਂ ਨਾਲ ਲੈ ਕੇ ਜਾਂਦਾ ਜਾਂ ਕੁਝ ਹੋਰ ਕਰਦਾ। ਸਮਝ ਗਏ ਗੱਲ? ਮੇਰੇ ਲਈ
ਜਥੇਬੰਦੀਆਂ ਸਾਨੂੰ ਕਿਉਂ ਨਹੀਂ ਸੰਪਰਕ ਕੀਤਾ?
ਮੇਰੇ ਲਈ ਇਹ ਬੈਸਟ ਹੈ। ਮੈਨੂੰ ਨਹੀਂ ਲੱਗਿਆ, ਮੈਂ ਨਹੀਂ ਕੀਤਾ, ਮੈਂ ਪੈਨਿਕ ਹੋ ਗਿਆ, ਮੈਂ ਚਲੇ ਗਿਆ।
ਉਹ ਤੋਂ ਬਾਅਦ ਵੀ ਉਹਨਾਂ ਨੂੰ ਇਨਫੋਰਮ ਕਰ ਸਕਦੇ ਸੀ ਕਿ ਉਹ ਤੋਂ ਬਾਅਦ ਇਨਫੋਰਮ ਕੀਤਾ?
ਬਿਲਕੁਲ ਕੀਤਾ, ਪੁਲਿਸ ਨੂੰ ਵੀ
ਹੂੰ
ਜਥੇਬੰਦੀਆਂ ਪਤਾ, ਬਾਬਾ ਰਾਜਾ ਰਾਮ ਸਿੰਘ ਜੀ ਨੂੰ ਪਤਾ, ਮੋਢੀ ਨੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ, ਤਰਨਾ ਦਲ ਨੂੰ ਪਤਾ ਹੈ, ਬਾਬਾ ਦੀਪ ਸਿੰਘ ਜੀ ਦਲ ਨੂੰ ਪਤਾ ਹੈ, ਸਭ ਨੂੰ ਪਤਾ। ਮੇਰੇ ਪੇਜ ਤੇ ਪਈਆਂ ਵੀਡੀਓ ਦੇਖ ਲਓ।
ਹੂੰ
ਸੋ ਜਨਾਬ
ਹੁਣ ਇੱਕ ਆਖਰੀ ਸਵਾਲ, ਹੁਣ Honey Sethi ਮੰਨ ਲਈਏ ਕਿ ਹੁਣ ਤੁਸੀਂ ਕਹਿ ਰਹੇ ਹੋ ਕਿ ਮੈਂ ਮਾਫੀ, ਡੀਐਸਪੀ ਪਹਿਲ ਵੱਲੋਂ ਕੋਈ ਹੋਰ ਤੁਹਾਡੇ ਖਿਲਾਫ ਕਾਰਵਾਈ ਹੁੰਦੀ ਹੈ ਜਾਂ ਫਿਰ ਕਿਸੇ ਪੋਲੀਟੀਕਲ ਪ੍ਰੈਸ਼ਰ ਤੁਹਾਡੇ ਤੇ ਪਾਇਆ ਜਾਂਦਾ, ਕਿਉਂਕਿ ਤੁਹਾਨੂੰ ਪਤਾ ਸੀ ਪੰਜਾਬ 'ਚ ਰਹਿਣਾ, ਪੰਜਾਬ ਦੀ ਸਿਆਸਤ ਦੇ ਨਾਲ ਰਲ ਕੇ ਹੀ ਚੱਲਣਾ ਪੈਣਾ।
ਹੂੰ
ਬੀਇੰਗ sikh ਤੁਹਾਨੂੰ ਐਸਜੀਪੀਸੀ ਵੱਲੋਂ ਜੇਕਰ ਕੋਈ ਕਾਲ ਆਂਦੀ ਹੈ ਜਾਂ ਕੋਈ ਇਨਫੋਰਮੇਸ਼ਨ ਆਂਦੀ ਹੈ, ਉਹ ਕਹਿਣ ਅਸੀਂ ਤੁਹਾਨੂੰ ਇਸ ਪੂਰੇ ਮਾਮਲੇ ਵਿੱਚ ਬਰੀ ਕਰਵਾ ਸਕਦੇ ਹਾਂ ਜਾਂ ਫਿਰ ਤੁਹਾਨੂੰ ਜੇ ਬਰੀ ਹੋਣਾ ਹੈ ਮਾਫੀ ਮੰਗਣੀ ਪਵੇਗੀ, ਐਸਜੀਪੀਸੀ ਦੇ ਉੱਤੇ ਅਹੁਦੇਦਾਰ ਕਿਸੇ ਬੰਦੇ ਵੱਲੋਂ ਫੋਨ ਆਵੇ, ਫਿਰ Honey Sethi ਦਾ ਜਵਾਬ ਕੀ ਹੋਵੇ? ਕਿਉਂਕਿ ਤੁਸੀਂ ਆਪ ਕਿਹਾ ਕਿ ਜਿਹੜੇ ਗੁਟਕਾ ਸਾਹਿਬ ਦੇ ਅੰਗ ਖਿਲਾਰੇ ਹੋਏ ਸੀ ਉਹਨਾਂ ਨੂੰ ਤੁਸੀਂ ਬਾਇੱਜ਼ਤ ਉਹਨਾਂ ਨੂੰ ਸਬਮਿਟ ਕੀਤਾ ਵਾ, ਐਸਜੀਪੀਸੀ ਦੇ ਲੋਕਾਂ ਨੂੰ ਜਮ੍ਹਾਂ ਕਰਾਇਆ। ਹੁਣ ਉਹਨਾਂ ਵੱਲੋਂ ਹੀ ਜੇਕਰ ਤੁਹਾਨੂੰ ਫੋਨ ਆਵੇ ਕਿ ਮਾਫੀ ਮੰਗ ਲੈਣੀ ਚਾਹੀਦੀ ਹੈ, ਮਾਮਲੇ ਨੂੰ ਰਫਾ ਦਫਾ ਕਰੀਏ, ਫਿਰ Honey Sethi?
ਤੁਸੀਂ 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 ਚੰਡੀਗੜ੍ਹ ਬੈਠੇ?
ਮੈਂ ਚੰਡੀਗੜ੍ਹ ਬੈਠਾ।
ਚੰਡੀਗੜ੍ਹ ਬੈਠੇ, ਤੁਹਾਨੂੰ ਪਹੁੰਚ ਗਈ ਨਾ ਖਬਰ ਵੀ ਹਨੀ ਤੇ ਪਰਚੇ ਹੋ ਗਏ, ਤਾਂ ਹੀ ਇੰਟਰਵਿਊ ਲੈ ਰਹੇ ਹੋ।
ਮੈਂ ਉਹ ਮੈਨੂੰ ਸਾਨੂੰ ਤਾਂ ਸਭ ਤੋਂ ਪਹਿਲਾਂ ਪਹੁੰਚ
ਨਹੀਂ ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ ਮੇਰਾ ਭਰਾ, ਤੁਸੀਂ ਵੱਡੇ ਭਰਾ ਹੋ, ਮੇਰੇ ਸਤਿਕਾਰਯੋਗ ਹੋ, ਮੈਂ ਇਹੀ ਪੁੱਛ ਰਿਹਾ ਤੁਹਾਨੂੰ ਖਬਰ ਪਹੁੰਚ ਗਈ ਨਾ ਵੀ ਹਨੀ ਤੇ ਪਰਚੇ ਦਰਜ ਹੋ ਗਏ?
ਹੂੰ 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 ਹੂੰ
ਤੇ ਐਸਜੀਪੀਸੀ ਦੇ ਕਿਸੇ ਨੁਮਾਇੰਦੇ ਨੂੰ ਨਹੀਂ ਪਹੁੰਚੇ ਹੋਣੇ?
ਬਿਲਕੁਲ ਪਹੁੰਚੀ ਹੋਣੀ ਹੈ।
ਫਿਰ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇੱਕ ਸਿੱਖ ਜਵਾਕ ਬੇਅਦਬੀ ਦਾ ਬਦਲਾ ਲੈ ਰਿਹਾ, ਅਸੀਂ ਉਹਨੂੰ ਜਾ ਕੇ ਪੁੱਛੀਏ ਵੀ ਤੈਨੂੰ ਕੋਈ ਚੀਜ਼ ਚਾਹੀਦੀ ਹੈ, ਤੈਨੂੰ ਸਪੋਰਟ ਚਾਹੀਦੀ ਹੈ? ਉਹਨਾਂ ਦਾ ਨਹੀਂ ਚਾਹੀਦਾ? ਤੁਸੀਂ ਦੱਸੋ।
ਮੈਂ ਉਹੀ ਤੁਹਾਨੂੰ ਕਹਿ ਰਿਹਾ, ਫਿਰ ਉਹਨਾਂ ਵੱਲੋਂ ਸਪੋਰਟ ਤੁਹਾਨੂੰ ਨਹੀਂ ਆ ਰਹੀ ਕਿ ਅਸੀਂ ਮੰਨ ਲਈਏ ਕਿ ਐਸਜੀਪੀਸੀ ਇਸ ਮਾਮਲੇ 'ਚ ਆਪਣਾ ਫੇਸ, ਆਪਣਾ ਨਾਮ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦੀ।
ਨੋ, ਉਹਨਾਂ ਦੀ ਮਰਜ਼ੀ ਵੀਰੇ, ਵੱਡੇ ਨੇ, ਸਾਡਾ ਐਡਾ ਲੈਵਲ ਨਹੀਂ ਉਹਨਾਂ ਵਿਰੁੱਧ ਬਿਆਨ ਦੇ ਚੁੱਕੀਏ ਜਾਂ ਉਹਨਾਂ ਦੇ ਹੱਕ 'ਚ ਦੇ ਸਕੀਏ।
ਹੁਣ ਕੱਲ ਨੂੰ ਅਸੀਂ ਕਹੀਏ ਕਿ Honey Sethi ਦੇ ਖਿਲਾਫ ਕੋਈ ਪਰਚਾ ਹੋ ਜਾਂਦਾ, ਮਾਮਲੇ ਐਲੀਗੇਸ਼ਨ ਵੱਧ ਜਾਂਦੇ ਨੇ, ਐਸਜੀਪੀਸੀ ਵੱਲੋਂ ਕੋਈ ਬੰਦਾ ਸਾਹਮਣੇ ਨਹੀਂ ਆਉਂਦਾ, Honey Sethi ਦਾ ਐਸਜੀਪੀਸੀ ਨਾਲ ਲਗਾਵ ਜਾਂ ਐਸਜੀਪੀਸੀ ਵੱਲੋਂ ਕੋਈ ਮੋਰਲ ਸਪੋਰਟ ਜੇ ਹੋਵੇ,
ਹੂੰ। ਨਾ ਪੋਜ਼ਿਟਿਵ ਹੈ ਰੇਸ਼ੋ ਵੀਰੇ, ਨਾ ਨੈਗੇਟਿਵ ਹੈ, ਬਸ।
ਬਟ ਫਿਰ ਵੀ ਇੱਕ ਸਿੱਖ ਹੋਣ ਦੇ ਨਾਤੇ ਪੰਜਾਬ ਦੀ ਇੰਨੀ ਵੱਡੀ ਪੁਰਾਣੀ ਇੱਕ ਪੋਲੀਟੀਕਲ ਪਾਰਟੀ ਹੈ, ਇਕਲੌਤੀ ਪੋਲੀਟੀਕਲ ਪਾਰਟੀ ਜਿਹੜੀ ਕਿੰਨੇ ਸਮੇਂ ਤੋਂ ਸਿੱਖਾਂ ਦੀ ਹੈ।
ਤੁਸੀਂ ਜੋ ਕਹਾਣਾ ਚਾਹੁੰਦੇ ਹੋ ਤੁਹਾਨੂੰ ਪਤਾ ਹੈ, ਜੋ ਤੁਸੀਂ ਕਹਾਣਾ ਚਾਹੁੰਦੇ ਹੋ ਤੁਹਾਨੂੰ ਪਤਾ ਹੈ ਵੀ ਮੈਨੂੰ ਨਾਰਾਜ਼ਗੀ ਹੈ, ਮੈਨੂੰ ਨਾਰਾਜ਼ਗੀ ਹੈ, ਮੈਨੂੰ ਮੈਨੂੰ ਨਾਰਾਜ਼ਗੀ ਹੈ ਵੀ ਮੈਨੂੰ ਨਾਰਾਜ਼ਗੀ ਹੈ ਵੀ ਮੈਨੂੰ ਨਹੀਂ ਪੁੱਛਿਆ ਗਿਆ, ਮੈਨੂੰ ਨਾਰਾਜ਼ਗੀ ਹੈ ਵੀਰੇ, ਮੈਂ ਸਿੱਖ ਕੌਮ ਦਾ, ਮੈਨੂੰ ਨਾਰਾਜ਼ਗੀ ਹੈ ਯਾਰ।
ਕੁਛ ਨਹੀਂ ਖਾਣਾ ਮੈਂ ਮੇਰੇ ਤੁਹਾਨੂੰ ਨਾਰਾਜ਼ ਹਾਂ
ਮੈਨੂੰ ਹੋਰ ਧਰਮਾਂ ਦੇ ਬੜੇ ਫੋਨ ਆਏ ਆ ਵੀ ਦੱਸ ਕੀ ਕਰਨਾ ਨਹੀਂ ਕਰਨਾ।
ਹੂੰ
ਇਹ ਤਾਂ ਆਪਣੇ ਨੇ ਨਾ, ਐਸਜੀਪੀਸੀ ਸਾਡੀ ਸਿਰਮੌਰ ਜਥੇਬੰਦੀ ਹੈ ਨਾ, ਉਹਨਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਵੀ ਇੱਕ ਤੀਹ ਸਾਲਾਂ ਦਾ ਮੁੰਡਾ ਬੇਅਦਬੀ ਕਰ ਰਿਹਾ, ਉਹ ਬੰਦੇ ਨੂੰ ਫੜਿਆ, ਸਹੀ ਸਲਾਮਤ ਪੁਲਿਸ ਨੂੰ ਹੈਂਡਓਵਰ ਕੀਤਾ, ਅੱਜ ਉਹਦੇ ਤੇ ਪੰਜ ਧਾਰਾਂ ਲਾ ਕੇ ਉਹਨੂੰ ਖੱਜਲ ਕੀਤਾ ਜਾ ਰਿਹਾ ਹੈ। ਐਸਜੀਪੀਸੀ ਦਾ ਫਰਜ਼ ਨਹੀਂ ਬਣਦਾ ਨਾਲ ਖੜਨਾ?
ਹੂੰ
ਇਹ ਉਹਨਾਂ ਦੀ ਮਰਜ਼ੀ, ਨਹੀਂ ਖੜੇ ਕੋਈ ਗੱਲ ਨਹੀਂ, ਸਾਡੇ ਵੱਡੇ ਨੇ, ਗੁੱਸਾ ਹੈਗਾ ਨਹੀਂ, ਤੁਸੀਂ ਦੱਸੋ ਹੋਣਾ ਨਹੀਂ ਚਾਹੀਦਾ? ਤੁਹਾਡੇ ਨਾਲ ਕੋਈ ਗੱਲਬਾਤ ਹੋ ਜਾਵੇ, ਠੀਕ ਹੈ, ਤੁਹਾਡੇ ਤਾਏ ਚਾਚੇ ਤੁਹਾਨੂੰ ਪੁੱਛਣ ਨਾ ਤੇ ਤੁਹਾਨੂੰ ਗੁੱਸਾ ਨਹੀਂ ਲੱਗਦਾ ਯਾਰ ਇਹਨੇ ਤਾਂ ਮੇਰਾ ਪਤਾ ਵੀ ਨਹੀਂ ਲਿਆ?
ਹੋ ਸਕਦਾ ਮੈਂ ਜਦੋਂ ਗੁੱਸਾ ਜ਼ਰੂਰ ਲੱਗੇਗਾ ਮੈਨੂੰ ਨਾ ਪੁੱਛਣ, ਫਿਰ ਮੇਰਾ ਅਗਲਾ ਸਟੈਪ ਤਾਂ ਇਹੀ ਹੋਵੇਗਾ ਕਿ ਮੈਂ ਇਹਨਾਂ ਨਾਲ ਰਾਬਤਾ ਕਰਨੀ ਬੰਦ ਕਰਦਾ, ਫਿਰ Honey Sethi ਦਾ ਵੀ ਅਗਲਾ ਸਟੈਪ ਆਹੀ ਹੋਵੇਗਾ।
ਕੀਤਾ ਸੀਗਾ, ਉਧਰੋਂ ਕੋਈ ਪੋਜ਼ਿਟਿਵ ਜਵਾਬ ਨਹੀਂ ਆਇਆ। ਉਹਨਾਂ ਦੇ ਅੱਗੇ ਨੇ ਸ਼ਾਇਦ ਅੱਗੇ ਕੰਪਲੇਂਟ ਨਹੀਂ ਕੀਤੀ, ਜਿਹੜੇ ਸਾਡੇ ਤੋਂ ਅੰਗ ਹੈਂਡਓਵਰ ਲੈ ਕੇ ਗਏ ਸੀ ਉਹਨਾਂ ਨੇ ਸਹੀ ਤਰੀਕੇ ਨਾਲ ਰਿਪੋਰਟ ਬਣਾ ਕੇ ਨਹੀਂ ਭੇਜੀ ਹੋਣੀ, ਮੇਰਾ ਇਹ ਸੋਚਣੀ ਹੈ।
ਹੂੰ
ਇਹ ਗਲਤ ਵੀ ਹੋ ਸਕਦੀ ਹੈ, ਸਹੀ ਵੀ ਹੋ ਸਕਦੀ ਹੈ।
ਹੁਣ ਇੱਕ ਬਸ ਆਖਰੀ ਸਵਾਲ ਪੁੱਛਣਾ ਚਾਹੂੰਗਾ, Honey Sethi ਕੀ ਅਸੀਂ ਦੁਆ ਹੀ ਕਰਦੇ ਹਾਂ ਕਿ ਪੰਜਾਬ ਵਿੱਚ ਅਜਿਹੀ ਕੋਈ ਘਟਨਾ ਕਿਸੇ ਨਾਲ ਵੀ ਨਾ ਵਾਪਰੇ, ਕਿਸੇ ਵੀ ਧਰਮ ਨਾਲ ਹੀ, ਸਿਰਫ ਪੰਜਾਬ ਨਾਲ ਨਹੀਂ ਪੂਰੀ ਦੁਨੀਆ 'ਚ ਕਿਸੇ ਦੀ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਤਾਂ ਬਹੁਤ ਗਲਤ ਹੈ।
ਕਿਤੇ ਵੀ ਨਾ ਹੋਵੇ, ਕਿਤੇ ਵੀ ਨਾ ਹੋਵੇ। ਬਿਲਕੁਲ।
ਖੁਦਾ ਨਾ ਖਾਸਤਾ ਅਜਿਹਾ ਕੁਝ ਹੁੰਦਾ ਹੈ ਕਿ ਦੁਬਾਰਾ Honey Sethi ਇਹੀ ਮੋਡਸ ਆਪਰੈਂਡੀ ਲੈ ਕੇ ਚੱਲੇਗਾ ਕਿ Honey Sethi ਉਸ ਬੰਦਿਆਂ ਨੂੰ ਕਹੇਗਾ ਕਿ ਹੁਣ ਤੁਸੀਂ ਆਪੇ ਦੇਖ ਲਓ, ਪਿਛਲੇ ਮੇਰੇ ਤੇ ਪਰਚਾ ਹੋ ਗਿਆ ਸੀ, ਹੁਣ ਮੈਂ ਦੁਬਾਰਾ ਸਾਹਮਣੇ ਨਹੀਂ ਆਣਾ। ਬਸ ਆਖਰੀ ਸਵਾਲ ਸਰ।
ਆਉਂਗਾ, ਬਿਲਕੁਲ ਆਉਂਗਾ।
ਹੂੰ
ਹੌਸਲੇ ਥੋੜੀ ਹਾਰੀ ਦੇ ਆ, ਕੋਈ ਨਹੀਂ। ਇੱਕ ਬੰਦੇ ਨੂੰ ਸਮਝ ਨਹੀਂ ਆਈ ਵੀ ਕੌਣ ਜ਼ਰੂਰੀ ਸੀ ਕੌਣ ਨਹੀਂ ਸੀ, ਇੱਕ ਬੰਦੇ ਨੂੰ ਆਪਣੀ ਈਗੋ ਹਰਟ ਹੋ ਗਈ, ਉਹ ਕਾਨੂੰਨ ਬੈਠਾ ਹੈ, ਹਾਈ ਕੋਰਟ ਬੈਠੇ ਆ, ਜੱਜ ਸਾਹਿਬ ਬੈਠੇ ਨੇ, ਸਾਰੇ ਆਪਾਂ ਉਹਨਾਂ ਨੂੰ ਜਵਾਬਦੇਹ ਆ, ਉਹ ਵੀ ਦੇ ਨੇ।
ਹੂੰ
ਤਿੰਨ ਸਾਲ ਤੋਂ ਥਾਣਿਆਂ ਦੇ ਵਿੱਚ ਵਧੀਆ ਆਣ ਜਾਣਾ ਸਭ ਕੁਝ ਹੈ, ਅੱਜ ਤੱਕ ਮੈਨੂੰ ਕੋਈ ਕਿਸੇ ਦੀ ਕੰਪਲੇਂਟ ਨਹੀਂ।
ਚਲੇ।
ਸਹਿਯੋਗ ਕਰੀਦਾ, ਉਹ ਸਾਡਾ ਕਰਦੇ ਆ, ਅਸੀਂ ਉਹਨਾਂ ਦਾ ਕਰਦੇ ਆ। ਇੱਕ ਅਫਸਰ ਨੂੰ ਮੇਰੀ ਗੱਲ ਨਹੀਂ ਸਮਝ ਆਈ, ਇੱਕ ਅਫਸਰ ਧੱਕੇ ਤੇ ਉੱਤਰ ਗਿਆ, ਆਪਣੀ ਪਾਵਰ ਦਾ ਮਿਸਯੂਜ਼ ਕਰਨ ਲੱਗ ਗਿਆ, ਤੇ ਫਿਰ ਕੋਰਟ ਹੈ। ਆਪਾਂ ਤਾਂ ਅੱਜ ਵੀ ਪੂਰੇ ਐਨ ਇੱਜ਼ਤ ਬਾਈ ਇੱਜ਼ਤ ਕਹਿੰਦੇ ਆ, ਡੀ ਐਸ ਮਹਾਰਾਜ ਚੜ੍ਹਦੀ ਕਲਾ ਬਖਸ਼ਣ।
ਹੂੰ
ਹੋਰ ਦੱਸੋ, ਫੁੱਲ ਲੜਾਈ ਲੜਾਂਗੇ।
ਹੂੰ ਉਮੀਦ ਇਹੀ ਕਰਦੇ ਹਾਂ ਕਿ ਜੋ ਵੀ ਇਨਸਾਫ, ਜੋ ਵੀ ਨਿਆਂ ਕਾਨੂੰਨੀ ਕਾਰਵਾਈ ਦੇ ਹਿਸਾਬ ਨਾਲ ਬਣਨਾ ਚਾਹੀਦਾ, ਉਹ ਇਸ ਮਾਮਲੇ ਵਿੱਚ ਹੋਵੇ, ਚਾਹੇ ਤੁਹਾਡੇ ਪੱਖ 'ਚ ਹੋਵੇ ਚਾਹੇ ਤੁਹਾਡੇ ਖਿਲਾਫ ਹੋਵੇ, ਕਾਨੂੰਨਨ ਜਿਹੜੀ ਸਹੀ ਹੋਣੀ ਚਾਹੀਦੀ ਉਹ ਬਿਲਕੁਲ
ਹਾਂ, ਜੋ ਜੋ ਸੱਚ ਆ ਉਹ ਹੋਣਾ ਚਾਹੀਦਾ। ਜੇ ਮੈਂ ਕੋਈ ਗਲਤ ਕੰਮ ਕੀਤਾ, ਮੇਰੇ ਲਈ ਇਦੋਂ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਮੈਂ ਸਹੀ ਕੀਤਾ ਤੇ ਜੇ ਮੈਂ ਕੋਈ ਗੱਲ ਸਹੀ ਕੀਤੀ ਆ, ਤਾਂ ਫਿਰ ਜੱਜ ਸਾਹਿਬ ਆਪੇ ਦੇਖ ਲੈਣਗੇ।
ਬਿਲਕੁਲ। ਸੋ ਇਸੀ ਨੋਟ ਤੇ ਅਸੀਂ ਆਪਣੀ ਅੱਜ ਦੀ ਇਹ ਪੇਸ਼ਕਸ਼ ਇੱਥੇ ਖਤਮ ਕਰਦੇ ਹਾਂ। ਮੈਨੂੰ ਰਿਸ਼ਭ ਚਾਵਲਾ ਨੂੰ ਦਿਓ ਇਜਾਜ਼ਤ। Honey Sethi ਦਾ ਵੀ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ, ਸਤਿ ਸ਼੍ਰੀ ਅਕਾਲ।